ਤੇ ਫਿਰ ਇੰਨੇ ਅਚੀਵਮੈਂਟਸ ਨੂੰ ਵੀਰੇ ਤੁਸੀਂ ਜਿੱਤਿਆ, ਇੰਨੇ ਤੁਸੀਂ ਤਗਮੇ ਜਿੱਤੇ ਆ, ਤੇ ਕਿੰਨੇ ਬੱਕਰੇ ਮੁਰਗੇ ਖਾ ਗਏ ਤੁਸੀਂ ਇਹਨਾਂ ਅਚੀਵਮੈਂਟਸ ਨੂੰ ਪ੍ਰਾਪਤ ਕਰਨ ਲਈ? ਲੋਕ ਅੱਜ ਕੱਲ੍ਹ ਜਿੱਧਰ ਨੂੰ ਕਹਿੰਦੇ ਪਾਣੀ ਦਾ ਵਹਾਅ ਹੁੰਦਾ, ਉੱਧਰ ਨੂੰ ਲੋਕ ਤੁਰ ਪੈਂਦੇ ਆ, ਪਰ ਜਿਸ ਚੀਜ਼ ਦੀ ਲੋੜ ਆ, ਕਿਉਂਕਿ ਭਲਵਾਨੀ ਜੇ ਆਪਾਂ ਪਿਛਲੇ ਕੁਝ ਦਹਾਕਿਆਂ ਦੀ ਗੱਲ ਕਰੀਏ ਤਾਂ ਆਪਣੇ ਪੰਜਾਬ ਚੋਂ, ਆਪਣੇ ਏਰੀਏ ਚੋਂ ਬਹੁਤ ਘੱਟ ਗਈ ਹੈ ਵੀਰੇ।
ਬਿਲਕੁਲ। ਹਾਂਜੀ।
ਇਹਦਾ ਕੀ ਕਾਰਨ ਸਮਝਦੇ ਹੋ?
20 ਮੈਡਲ ਮੇਰੇ ਨੈਸ਼ਨਲ ਚੋਂ ਨੇ, ਸਬ ਜੂਨੀਅਰ ਤੋਂ ਲੈ ਕੇ ਸੀਨੀਅਰ ਲੈਵਲ ਤੱਕ।
ਠੀਕ ਹੈ ਜੀ।
ਤੇ ਉਹ ਹੁਣ ਆਪਾਂ ਡਬਲ ਪ੍ਰੋਟੀਨ ਨੂੰ ਕਿਵੇਂ ਕਰਨਾ ਹੈ, ਪਨੀਰ ਹੋ ਗਿਆ, ਦੁੱਧ ਹੋ ਗਿਆ, ਬਾਕੀ ਸਪਲੀਮੈਂਟਸ ਵੀ ਆਪਾਂ ਲੈ ਸਕਦੇ ਹਾਂ, ਸਿਰਫ ਸਪਲੀਮੈਂਟਸ, ਸਟੀਰੋਇਡ ਨਹੀਂ।
ਹੂੰ ਹੂੰ ਠੀਕ ਹੈ ਜੀ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮਿੱਤਰੋ ਜਿਸ ਸ਼ਖਸ ਨਾਲ ਤੁਹਾਨੂੰ ਮੈਂ ਮਿਲਾਉਣ ਲੱਗਿਆ, ਘੋੜਿਆਂ ਦੇ ਵਿੱਚ ਤੇ ਭਲਵਾਨੀ ਦੇ ਵਿੱਚ ਉਹਨਾਂ ਚੋਬਰਾਂ ਦੀ ਤੂਤੀ ਬੋਲਦੀ ਆ, ਪਿੰਡ ਕੜੈਲ, ਜ਼ਿਲ੍ਹਾ ਸੰਗਰੂਰ, ਉੱਥੋਂ ਦਾ ਭਲਵਾਨ Harpreet Singh Sandhu, ਉਹਨਾਂ ਨਾਲ ਮੈਂ ਅੱਜ ਤੁਹਾਡੀ ਗੱਲਬਾਤ ਕਰਾਉਂਗਾ ਤੇ ਬਹੁਤ ਬਰੀਕੀ ਦੇ ਨਾਲ ਸਿਹਤ ਬਾਰੇ ਤੇ ਭਲਵਾਨੀ ਬਾਰੇ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਬਾਈ ਹਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। BeanttUlewal channel ਵੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਵੀਰ ਜੀ?
ਹਾਂਜੀ, ਬਹੁਤ ਵਧੀਆ ਜੀ।
ਤੇ ਮੈਨੂੰ ਸਮੇਂ ਦੇ ਹਿਸਾਬ ਨਾਲ ਲੱਗਿਆ ਵੀ ਭਲਵਾਨਾਂ ਦੀ ਇੰਟਰਵਿਊ ਜ਼ਰੂਰ ਕਰਨੀ ਚਾਹੀਦੀ ਹੈ ਵੀਰੇ, ਕਿਉਂਕਿ ਲੋਕ ਅੱਜ ਕੱਲ੍ਹ ਜਿੱਧਰ ਨੂੰ ਕਹਿੰਦੇ ਪਾਣੀ ਦਾ ਵਹਾਅ ਹੁੰਦਾ, ਉੱਧਰ ਨੂੰ ਲੋਕ ਤੁਰ ਪੈਂਦੇ ਆ, ਪਰ ਜਿਸ ਚੀਜ਼ ਦੀ ਲੋੜ ਆ, ਕਿਉਂਕਿ ਭਲਵਾਨੀ ਜੇ ਆਪਾਂ ਪਿਛਲੇ ਕੁਝ ਦਹਾਕਿਆਂ ਦੀ ਗੱਲ ਕਰੀਏ ਤਾਂ ਆਪਣੇ ਪੰਜਾਬ ਚੋਂ, ਆਪਣੇ ਏਰੀਏ ਚੋਂ ਬਹੁਤ ਘੱਟ ਗਈ ਹੈ ਵੀਰੇ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਕਾਰਨ ਆਪਾਂ ਇਹੀ ਕਹਿ ਸਕਦੇ ਹਾਂ ਵੀ ਭਲਵਾਨੀ ਹੈਗਾ ਬਹੁਤ ਇੱਕ ਜਿਵੇਂ ਬੜਾ ਹਾਰਡ ਵਰਕ ਵਾਲਾ ਕੰਮ ਆ।
ਇਹਦਾ ਕੀ ਕਾਰਨ ਸਮਝਦੇ ਹੋ? ਠੀਕ ਹੈ ਵੀਰੇ।
ਸ਼ੌਂਕ ਤੋਂ ਬਿਨਾਂ, ਪਰਿਵਾਰਕ ਸਪੋਰਟ ਤੋਂ ਬਿਨਾਂ, ਅਤੇ ਚਲੋ ਕਿਸਮਤ ਤਾਂ ਹਰ ਚੀਜ਼ 'ਚ ਹੀ ਚਾਹੀਦੀ ਹੁੰਦੀ ਹੈ, ਲਗਨ ਤੋਂ ਬਿਨਾਂ, ਜਨੂੰਨ ਤੋਂ ਬਿਨਾਂ ਭਲਵਾਨੀ ਨਹੀਂ ਹੁੰਦੀ।
ਹੂੰ। ਬਿਲਕੁਲ ਵੀਰੇ। ਹੂੰ ਹੂੰ। ਇਹ ਕਹਿ ਸਕਦੇ ਹਾਂ ਵੀ ਫਕੀਰੀ ਤੇ ਭਲਵਾਨੀ ਇੱਕੋ ਜਿਹੀਆਂ ਚੀਜ਼ਾਂ ਨੇ। ਮੈਨੂੰ ਤਾਂ ਇਹ ਲੱਗਦਾ ਵੀ ਭਲਵਾਨੀ ਸ਼ਾਇਦ ਫਕੀਰੀ ਨਾਲੋਂ ਵੀ ਔਖੀ ਆ।
ਹਾਂ, ਕੰਪੇਅਰ ਕਰ ਸਕਦੇ ਹਾਂ।
ਅੱਛਾ ਵੀਰੇ।
ਹਾਂ,
ਕਿਉਂਕਿ ਭਲਵਾਨ ਨੂੰ ਘਰ ਵੀ ਖਾਣਾ ਪੈਂਦਾ ਤੇ ਮਿਹਨਤ, ਫੇਰ ਅੱਗੇ ਪਰਮਾਤਮਾ ਦੀ ਮਰਜ਼ੀ ਹੁੰਦੀ ਆ ਫਲ ਦੇਵੇ ਜਾਂ ਨਾ ਦੇਵੇ।
ਬਿਲਕੁਲ ਬਿਲਕੁਲ। ਤਨ ਅਤੇ ਮਨ ਦੋਨਾਂ ਦੀ ਮਿਹਨਤ ਚਾਹੀਦੀ ਇਹਦੇ 'ਚ, ਅਤੇ ਧਨ ਵੀ ਲੱਗਦਾ ਨਾਲ ਖੁਰਾਕ ਖਾਣ ਲਈ।
ਠੀਕ ਹੈ ਵੀਰੇ। ਹਾਂ, ਬਿਲਕੁਲ ਬਿਲਕੁਲ।
ਹਾਂ,
ਸਭ ਤੋਂ ਪਹਿਲਾਂ ਹਰਪ੍ਰੀਤ ਵੀਰੇ, ਜੇ ਮੈਂ ਗੱਲ ਕਰਾਂ ਆਪਣੀਆਂ ਅਚੀਵਮੈਂਟਸ ਕੀ ਨੇ, ਆਪਾਂ ਦਰਸ਼ਕਾਂ ਨੂੰ ਜ਼ਰੂਰ ਦੱਸੀਏ, ਕਿਉਂਕਿ ਦੋ ਤਰ੍ਹਾਂ ਦੀ ਕੁਸ਼ਤੀ ਬਹੁਤ ਪ੍ਰਚਲਿਤ ਹੈ, ਇੱਕ ਮੈਟ ਵਾਲੀ ਤੇ ਇੱਕ ਮਿੱਟੀ ਵਾਲੀ।
ਬਿਲਕੁਲ।
ਤੁਸੀਂ ਮੈਟ ਵਾਲੀ ਕੁਸ਼ਤੀ ਖੇਡਦੇ ਹੋ, ਆਪਾਂ ਉਹਦੇ ਵਿੱਚ ਵੀ ਡਿਟੇਲ ਦੇ ਵਿੱਚ ਗੱਲ ਕਰਾਂਗੇ।
ਹਾਂਜੀ,
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਾਂ ਤੁਹਾਡੀਆਂ ਅਚੀਵਮੈਂਟਸ ਬਾਰੇ ਜ਼ਰੂਰ ਦੱਸਣਾ ਚਾਹਾਂਗੇ ਜੀ।
ਅਚੀਵਮੈਂਟਸ ਨੇ ਮੇਰੀਆਂ, ਚਲੋ ਪਰਮਾਤਮਾ ਨੇ ਕਿਰਪਾ ਕੀਤੀ, ਇੱਥੋਂ ਤੱਕ ਪਹੁੰਚਾਇਆ, ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ। ਜੇ ਆਪਾਂ ਨੈਸ਼ਨਲ ਲੈਵਲ 'ਤੇ ਗੱਲ ਕਰੀਏ ਤਾਂ 20 ਮੈਡਲ ਮੇਰੇ ਨੈਸ਼ਨਲ 'ਚੋਂ ਨੇ, ਸਬ ਜੂਨੀਅਰ ਤੋਂ ਲੈ ਕੇ ਸੀਨੀਅਰ ਲੈਵਲ ਤੱਕ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾ ਗੋਲਡ ਨੇ ਅਤੇ ਕੁਝ ਸਿਲਵਰ ਨੇ ਅਤੇ ਬਰੋਂਜ਼ ਨਾ ਹੋਣ ਵਾਂਗੂ ਹੀ ਨੇ।
ਠੀਕ ਹੈ ਜੀ। ਠੀਕ ਹੈ ਵੀਰੇ। ਹਾਂਜੀ। ਅੱਛਾ ਜੀ। ਅੱਛਾ ਅੱਛਾ ਜੀ।
ਤੇ ਜੇ ਆਪਾਂ ਇੰਟਰਨੈਸ਼ਨਲ ਲੈਵਲ 'ਤੇ ਗੱਲ ਕਰੀਏ ਤੇ ਉਹਦੇ 'ਚੋਂ ਮੇਰੇ, ਜੇ ਆਪਾਂ ਸੀਨੀਅਰ ਲੈਵਲ 'ਤੇ ਗੱਲ ਕਰੀਏ, ਏਸ਼ੀਆ ਚੈਂਪੀਅਨਸ਼ਿਪ ਦੇ ਵਿੱਚੋਂ ਮੇਰੇ 5 ਮੈਡਲ ਨੇ।
ਹਾਂਜੀ। ਠੀਕ ਹੈ ਵੀਰੇ।
ਅਤੇ ਕਾਮਨਵੈਲਥ ਚੈਂਪੀਅਨਸ਼ਿਪ ਦੇ ਵਿੱਚੋਂ 2 ਗੋਲਡ ਮੈਡਲ ਨੇ।
ਠੀਕ ਹੈ ਜੀ।
ਅਤੇ ਜੇ ਡਿਪਾਰਟਮੈਂਟ ਦੇ ਮੈਡਲਾਂ ਦੀ ਗੱਲ ਕਰੀਏ, ਇੰਡੀਆ ਪੁਲਿਸ 'ਚੋਂ ਮੇਰੇ 4 ਮੈਡਲ ਨੇ, ਗੋਲਡ ਮੈਡਲ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਵਰਲਡ ਪੁਲਿਸ 'ਚੋਂ ਗੱਲ ਕਰੀਏ, ਉਹਦੇ 'ਚੋਂ 2 ਗੋਲਡ ਮੈਡਲ ਨੇ। ਅਤੇ ਇਹ ਮੇਰੀਆਂ ਅਚੀਵਮੈਂਟਸ ਨੇ ਹੁਣ ਤੱਕ ਦੀਆਂ।
ਤੇ ਫਿਰ ਇੰਨੀਆਂ ਅਚੀਵਮੈਂਟਸ ਨੂੰ ਵੀਰੇ ਤੁਸੀਂ ਜਿੱਤਿਆ, ਇੰਨੇ ਤੁਸੀਂ ਤਗਮੇ ਜਿੱਤੇ ਆ, ਤੇ ਕਿੰਨੇ ਬੱਕਰੇ ਮੁਰਗੇ ਖਾ ਗਏ ਤੁਸੀਂ ਇਹਨਾਂ ਅਚੀਵਮੈਂਟਸ ਨੂੰ ਪ੍ਰਾਪਤ ਕਰਨ ਲਈ?
ਅੱਛਾ, ਮੈਂ ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦਿਆਂ, ਮੈਂ ਬਿਲਕੁਲ ਵੈਸ਼ਨੂੰ ਭਲਵਾਨ ਹਾਂ, ਪਿਓਰ ਵੈਸ਼ਨੂੰ।
ਠੀਕ ਹੈ ਜੀ। ਠੀਕ ਹੈ ਵੀਰੇ।
ਮੈਂ ਕੀ ਸਾਡੇ ਪਿਛਲੀਆਂ 4 ਪੀੜ੍ਹੀਆਂ ਤੋਂ ਸਾਡੇ ਪਰਿਵਾਰ ਦੇ ਵਿੱਚ ਕੋਈ ਆਂਡਾ ਨਹੀਂ, ਕੋਈ ਮੀਟ ਨਹੀਂ, ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ, ਸ਼ਰਾਬ ਨਹੀਂ, ਅਤੇ ਮੈਂ ਤਾਂ ਚਾਹ ਵੀ ਨਹੀਂ ਪੀਂਦਾ।
ਹੂੰ। ਹੂੰ। ਠੀਕ। ਠੀਕ ਹੈ ਵੀਰੇ। ਹੂੰ। ਅੱਛਾ ਜੀ।
ਅਤੇ ਬਿਲਕੁਲ ਵੈਜੀਟੇਰੀਅਨ ਭਲਵਾਨ ਹਾਂ। ਆਮ ਤੌਰ 'ਤੇ ਜਿਵੇਂ ਕਹਿ ਦਿੰਦੇ ਨੇ ਵੀ ਪ੍ਰੋਟੀਨ ਨਹੀਂ ਪੂਰਾ ਹੁੰਦਾ, ਸਾਰਾ ਕੁਛ ਹੀ ਪੂਰਾ ਹੁੰਦਾ ਜੇ ਆਪਾਂ ਕਰਨਾ ਚਾਹੀਏ ਤਾਂ।
ਠੀਕ ਹੈ। ਹਾਂਜੀ ਹਾਂਜੀ। ਅਕਸਰ ਮੈਂ ਇਹੀ ਸੁਣਦਾ ਜਦੋਂ ਕਬੱਡੀ ਵਾਲੇ ਨੂੰ ਕਿਸੇ ਨੂੰ ਮਿਲਦੇ ਜਾਂ ਭਲਵਾਨ ਨੂੰ, ਕਹਿੰਦੇ ਵੀ ਬੜੇ ਬੱਕਰੇ ਮੁਰਗੇ ਖਾਣੇ ਪੈਂਦੇ, ਫੇਰ ਕਿਤੇ ਜਾ ਕੇ ਸਿਹਤਾਂ ਬਣਦੀਆਂ ਨੇ। ਤੇ ਮੈਂ ਅੱਜ ਸ਼ੌਕਿੰਗ ਹਾਂ ਕਿਉਂਕਿ ਮੈਨੂੰ ਇਹ ਲੱਗਦਾ ਬਹੁਤ, ਜੇ ਆਪਾਂ ਰੇਸ਼ੋ ਦੀ ਗੱਲ ਕਰੀਏ ਤਾਂ ਵੈਜੀਟੇਰੀਅਨ ਭਲਵਾਨ ਜਾਂ ਪਲੇਅਰ ਬਹੁਤ ਘੱਟ ਹੋਣਗੇ ਵੀਰੇ।
ਬਿਲਕੁਲ, ਮੈਂ ਆਪਦੀ ਸਿਹਤ ਬਣਾਉਣ ਵਾਸਤੇ ਕਿਸੇ ਦੀ ਸਿਹਤ ਨਾਲ ਖਿਲਵਾੜ ਨਹੀਂ ਕੀਤਾ ਕਦੇ।
ਠੀਕ ਹੈ ਜੀ।
ਹਾਂ,
ਕਿ ਕੋਈ ਜੀਵ ਹੱਤਿਆ ਨਹੀਂ ਕੀਤੀ ਤੁਸੀਂ ਨੇ?
ਨਹੀਂ, ਜੀਵ ਹੱਤਿਆ ਨਹੀਂ ਕੀਤੀ ਕਦੇ।
ਤੇ ਕੀ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਲੈ ਸਕਦੇ ਹਾਂ ਜਿਹੜਾ ਕਿ ਜਿਵੇਂ ਆਪਾਂ ਕਹਿੰਦੇ ਵੀ ਰੈੱਡ ਮੀਟ ਲੈਣਾ ਬਹੁਤ ਜ਼ਰੂਰੀ ਹੁੰਦਾ, ਵੀ ਉਹਨਾਂ ਚੀਜ਼ਾਂ ਦਾ ਮੁਕਾਬਲਾ ਕਰ ਸਕਦੀ ਹੈ ਵੈਜੀਟੇਰੀਅਨ ਚੀਜ਼?
ਵੇਖੋ, ਆਪਣੇ ਸਰੀਰ ਦੇ ਵਿੱਚ ਜਿੰਨਾ ਆਪਣਾ ਬੋਡੀ weight ਹੈ, ਆਪਣੇ ਬੋਡੀ weight ਦੇ ਮੁਤਾਬਕ ਆਪਾਂ ਨੂੰ ਡਬਲ ਗ੍ਰਾਮ ਪ੍ਰੋਟੀਨ ਚਾਹੀਦਾ ਹੁੰਦਾ, ਠੀਕ ਹੈ ਨਾ?
ਹੂੰ।
ਅਤੇ ਉਹ ਹੁਣ ਆਪਾਂ ਡਬਲ ਪ੍ਰੋਟੀਨ ਨੂੰ ਕਿਵੇਂ ਕਰਨਾ ਹੈ? ਪਨੀਰ ਹੋ ਗਿਆ, ਦੁੱਧ ਹੋ ਗਿਆ, ਬਾਕੀ ਸਪਲੀਮੈਂਟਸ ਵੀ ਆਪਾਂ ਲੈ ਸਕਦੇ ਹਾਂ, ਸਿਰਫ ਸਪਲੀਮੈਂਟਸ, ਸਟੀਰੋਇਡ ਨਹੀਂ।
ਹੂੰ। ਹੂੰ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਇਹਨਾਂ ਚੀਜ਼ਾਂ ਦੇ ਨਾਲ ਆਪਾਂ ਆਪਦਾ ਪ੍ਰੋਟੀਨ ਪੂਰਾ ਕਰ ਸਕਦੇ ਹਾਂ। ਜਦੋਂ ਪ੍ਰੋਟੀਨ ਆਪਣਾ ਪੂਰਾ ਹੋ ਗਿਆ ਤਾਂ ਪ੍ਰੋਟੀਨ ਦੀ ਹੀ ਆਪਾਂ ਨੂੰ ਜ਼ਰੂਰਤ ਹੁੰਦੀ ਹੈ।
ਠੀਕ। ਮੈਂ ਇੱਕ ਸ਼ਡਿਊਲ ਪੁੱਛਣਾ ਚਾਹੂੰਗਾ ਮੋਟਾ ਮੋਟਾ ਜਿਹਾ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਇੱਕ ਭਲਵਾਨ ਦਾ ਰੂਟੀਨ ਕੀ ਰਹਿੰਦਾ ਖਾਣ ਪੀਣ ਦਾ?
ਖਾਣ ਪੀਣ ਦਾ ਜਿਵੇਂ ਚਲੋ ਮੈਂ ਆਪਦਾ ਹੀ ਦੱਸ ਦਿੰਦਾ, ਮੇਰਾ ਬੜਾ ਸਿੰਪਲ ਜਿਹੀ ਖੁਰਾਕ ਹੈ, ਕੋਈ ਜ਼ਿਆਦਾ ਉਹ ਨਹੀਂ ਹੈਗਾ।
ਹਾਂਜੀ। ਹਾਂਜੀ।
ਜਿਵੇਂ ਮੈਂ ਸਵੇਰੇ ਉੱਠਣਾ ਹੈ, ਪਹਿਲਾਂ ਆਪਾਂ ਦਿਨ ਦੀ ਸ਼ੁਰੂਆਤ ਪਾਣੀ ਤੋਂ ਕਰਦੇ ਹਾਂ, ਫਰੈਸ਼ ਹੋਏ, ਉਸ ਤੋਂ ਬਾਅਦ ਡਰਾਈ ਫਰੂਟ ਰਾਤ ਨੂੰ ਭਿਉਂਇਆ ਹੁੰਦਾ, ਜਿਹਦੇ 'ਚ ਕਾਜੂ, ਬਦਾਮ, ਪਿਸਤੇ, ਅਖਰੋਟ, ਅੰਜੀਰ, ਮੁਨੱਕਾ, ਇਹ ਚੀਜ਼ਾਂ ਭਿਓਈਆਂ ਹੁੰਦੀਆਂ ਨੇ, ਉਹ ਖਾਣੀਆਂ।
ਬਿਲਕੁਲ ਜੀ। ਹੂੰ। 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 ਠੀਕ ਹੈ।
ਉਸ ਤੋਂ ਬਾਅਦ ਆਪਦਾ ਵਰਕਆਊਟ ਸ਼ੁਰੂ ਕਰਨਾ।
ਹੂੰ। ਠੀਕ ਹੈ ਵੀਰੇ।
ਵਰਕਆਊਟ ਸ਼ੁਰੂ ਕਰਨ ਤੋਂ ਬਾਅਦ ਵਰਕਆਊਟ ਕਰਕੇ ਫਿਰ ਜੋ ਡਾਈਟ ਲੈਣੀ ਆ, ਮੇਰੀ ਡਾਈਟ ਬਿਲਕੁਲ ਸਿੰਪਲ ਹੈ।
ਹੂੰ। ਹੂੰ।
ਮੈਂ ਓਟਸ ਖਾਂਦਾ ਅਤੇ ਪਨੀਰ ਖਾਂਦਾ, ਪਨੀਰ ਦੀ ਭੁਰਜੀ ਬਣਾ ਕੇ, ਇਹੀ ਮੇਰਾ ਬ੍ਰੇਕਫਾਸਟ ਹੈ।
ਜੀ। ਹੂੰ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਲੰਚ ਟਾਈਮ ਹੋ ਗਿਆ, ਸਿੰਪਲ ਰੋਟੀ, ਪਨੀਰ, ਨਾਲ ਜੇ ਦਹੀਂ ਖਾਣ ਦੀ ਜ਼ਰੂਰਤ ਹੋਵੇ ਉਹ ਖਾ ਲਈਦਾ।
ਹੂੰ।
ਫਿਰ ਲੰਚ ਤੋਂ ਘੰਟੇ ਕੁ ਬਾਅਦ ਦੁੱਧ ਪੀ ਲਈਦਾ ਅਤੇ ਸ਼ਾਮ ਨੂੰ ਵੀ ਮਿਲਦਾ ਜੁਲਦਾ ਹੀ ਹੈ ਸਾਰਾ ਕੁਛ।
ਠੀਕ ਹੈ ਜੀ। ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂ, ਇਹੀ ਮੇਰੇ
ਕਿੰਨੇ ਘੰਟੇ ਮਿਹਨਤ ਕਰਦੇ ਹੋ ਇੱਕ ਦਿਨ ਦੇ ਵਿੱਚ?
2 ਘੰਟੇ ਸਵੇਰੇ ਲੱਗ ਜਾਂਦੇ ਆ, 2 ਘੰਟੇ ਹੀ ਸ਼ਾਮ ਨੂੰ ਲੱਗ ਜਾਂਦੇ ਆ।
ਠੀਕ ਹੈ ਜੀ।
ਹਾਂਜੀ।
ਕਹਿੰਦੇ ਜਿੰਨੀ ਮਿਹਨਤ ਜ਼ਰੂਰੀ ਹੈ ਬੰਦੇ ਨੂੰ, ਉਨੀ ਮਾਲਿਸ਼ ਵਗੈਰਾ ਵੀ ਜ਼ਰੂਰੀ ਹੁੰਦੀ ਹੈ। ਇਹ ਗੱਲ ਸੱਚ ਹੈ ਵੀਰ?
ਹਾਂ, ਇਹ ਗੱਲ ਬਿਲਕੁਲ ਤੁਹਾਡੀ ਠੀਕ ਆ।
ਹੂੰ।
ਮਾਲਿਸ਼ ਜਦੋਂ ਆਪਾਂ ਮਿਹਨਤ ਕਰਦੇ ਹਾਂ, ਖਾਸ ਕਰਕੇ ਜਦੋਂ ਆਪਣੇ ਜ਼ੋਰ ਹੁੰਦੇ ਨੇ, ਸਭ ਤੋਂ ਜ਼ਿਆਦਾ ਜ਼ੋਰ ਕੁਸ਼ਤੀ ਦੇ ਵਿੱਚ ਲੱਗਦਾ ਅਤੇ ਉਹਦੇ ਵਿੱਚ ਆਪਣੇ ਮਸਲਾਂ ਦੀ ਫਟੀਗ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਮਸਲਾਂ ਦੀ ਫਟੀਗ ਨੂੰ ਠੀਕ ਕਰਨ ਵਾਸਤੇ, ਰਿਕਵਰੀ ਕਰਨ ਵਾਸਤੇ ਉਹਦੇ ਲਈ ਹਫ਼ਤੇ 'ਚ 2 ਦਿਨ ਮਾਲਿਸ਼ ਅਤੇ ਜਾਂ ਇੱਕ ਸੋਨਾ ਅਤੇ ਸਟੀਮ ਬਾਥ, ਸੋਨਾ ਬਾਥ ਅਤੇ ਸਟੀਮ ਬਾਥ ਕੀਤਾ ਜਾਂਦਾ ਉਹਦੇ 'ਚ ਅਤੇ ਨਾਲ ਹੀ ਮਾਲਿਸ਼ ਹੋ ਜਾਂਦੀ।
ਹਾਂਜੀ। ਠੀਕ ਹੈ ਵੀਰੇ। ਹੂੰ। ਹੂੰ। ਠੀਕ ਹੈ ਜੀ।
ਇਹਦੇ ਨਾਲ ਆਪਣੀ ਬਾਡੀ ਰਿਕਵਰ ਹੋ ਜਾਂਦੀ ਹੈ, ਦੁਬਾਰਾ ਪ੍ਰੈਕਟਿਸ ਕਰਨ ਲਈ ਪ੍ਰਿਪੇਅਰ ਹੋ ਜਾਂਦੀ ਹੈ।
ਠੀਕ ਹੈ ਵੀਰੇ। ਇੱਕ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਵੀ ਜਿਹੜੀ ਭਲਵਾਨੀ ਆ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘਟਦੀ ਜਾਂਦੀ ਹੈ। ਪਿਛਲੇ ਕੁਝ ਦਹਾਕਿਆਂ ਦੀ ਆਪਾਂ ਗੱਲ ਕਰੀਏ, ਕਬੱਡੀ ਨੂੰ ਅਜੇ ਬਹੁਤ ਜ਼ਿਆਦਾ ਪਲੇਅਰ ਖੇਡਦੇ ਆ, ਤੇ ਇਹਦਾ ਤੁਹਾਨੂੰ ਮੁੱਖ ਕਾਰਨ ਕੀ ਲੱਗਦਾ ਭਲਵਾਨੀ ਦਾ ਵੀਰੇ?
ਭਲਵਾਨੀ ਘਟਣ ਦਾ ਇਹੀ ਕਾਰਨ ਕਹਿ ਸਕਦੇ ਹਾਂ ਵੀ ਭਲਵਾਨੀ ਹੈਗੀ ਬਹੁਤ ਇੱਕ ਬਹੁਤ ਜ਼ਿਆਦਾ ਮਿਹਨਤ, ਹਾਰਡ ਵਰਕ ਵਾਲੀ ਗੇਮ ਆ ਅਤੇ ਬਹੁਤ ਜ਼ਿਆਦਾ ਮਨ ਦੀ ਮਿਹਨਤ ਵੀ ਹੈ ਅਤੇ ਤਨ ਦੀ ਮਿਹਨਤ ਵੀ ਹੈ ਅਤੇ ਧਨ ਦੀ ਮਿਹਨਤ ਵੀ ਹੈ, ਖੁਰਾਕ ਖਾਣੀ ਪੈਸੇ ਦੇ ਨਾਲ, ਅਤੇ ਰਿਜ਼ਲਟ ਲਈ ਬਹੁਤ ਵੇਟ ਕਰਨੀ ਪੈਂਦੀ ਹੈ।
ਹੂੰ। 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 ਬਿਲਕੁਲ ਜੀ। ਠੀਕ ਹੈ ਜੀ।
ਅਤੇ ਇਸ ਕਰਕੇ ਜ਼ਿਆਦਾਤਰ ਅੱਜ ਕੱਲ੍ਹ ਦੀ ਜਨਰੇਸ਼ਨ ਸ਼ੋਰਟਕੱਟ ਰਸਤਾ ਹੀ ਚੁਣਨਾ ਚਾਹੁੰਦੀ ਹੈ ਵੀ ਕਮਾਉਣੇ ਤਾਂ ਪੈਸੇ ਹੀ ਨੇ, ਚੱਲ ਆਪਾਂ ਜਾਂ ਆਈਲੈਟਸ ਕਰਦੇ ਹਾਂ, ਪੜ੍ਹਾਈ ਕਰਦੇ ਹਾਂ, ਚੱਲ ਬਾਹਰ ਚਲੇ ਜਾਂਦੇ ਹਾਂ।
ਹੂੰ। ਹੂੰ।
ਭਲਵਾਨੀ ਬੜਾ ਸ਼ੌਂਕ ਦਾ ਅਤੇ ਜਜ਼ਬੇ ਅਤੇ ਜਨੂੰਨ ਦਾ ਕੰਮ ਆ।
ਜੇ ਆਪਾਂ ਸਟੀਰੋਇਡ ਦੀ ਗੱਲ ਕਰੀਏ ਵੀਰੇ, ਕਿਉਂਕਿ ਕਬੱਡੀ ਦੇ ਵਿੱਚ ਤਕਰੀਬਨ ਆਪਾਂ ਹੁਣ ਪੇਂਡੂ ਖੇਡ ਮੇਲੇ ਦੇਖਦੇ ਹਾਂ, ਬਹੁਤ ਵੀਡੀਓ ਦੇਖੀਆਂ ਨੇ ਆਪਾਂ ਨੇ, ਆਮ ਮੋਟਰਾਂ ਦੇ ਉੱਪਰ ਸਰਿੰਜਾਂ ਮਿਲ ਜਾਂਦੀਆਂ ਨੇ ਕਈ ਵਾਰੀ, ਤੇ ਭਲਵਾਨੀ 'ਚ ਸਟੀਰੋਇਡ ਦਾ ਕਿੰਨਾ ਕੁ ਹੁੰਦਾ ਵੀ ਸਟੀਰੋਇਡ ਲੋਕ ਕਰਦੇ ਆ ਭਲਵਾਨੀ ਦੇ ਵਿੱਚ?
ਵੇਖੋ, ਜਿਹੜੀ ਤਾਂ ਮੈਟ ਦੀ ਕੁਸ਼ਤੀ ਹੈ, ਇਹਦੇ 'ਚ ਆਪਾਂ ਚਾਹ ਕੇ ਵੀ ਸਟੀਰੋਇਡ ਨਹੀਂ ਲੈ ਸਕਦੇ।
ਹੂੰ। ਹੂੰ।
ਪਹਿਲੀ ਗੱਲ, ਸਟੀਰੋਇਡ ਲੈਣ ਦੇ ਨਾਲ ਜਿੰਨੀ ਆਪਣੀ ਪਰਫੋਰਮੈਂਸ ਅਪ ਹੋਏਗੀ, ਉਨੀ ਹੀ ਆਪਣੇ ਮਸਲ ਟਾਈਟ ਹੋਣ ਲੱਗ ਜਾਣਗੇ, ਠੀਕ ਆ।
ਹੂੰ।
ਦੂਜੀ ਗੱਲ, ਜੇ ਆਪਾਂ ਮੈਟ ਵਾਲੀ ਕੁਸ਼ਤੀ 'ਤੇ ਸਟੀਰੋਇਡ ਲੈਂਦੇ ਵੀ ਹਾਂ ਅਤੇ ਉਹਦੇ 'ਚ ਆਪਣਾ ਮੰਨ ਲਓ ਸਟੇਟ ਲੈਵਲ 'ਤੇ ਆਪਾਂ ਸਟੀਰੋਇਡ ਲੈ ਲਿਆ, ਨੈਸ਼ਨਲ ਲੈਵਲ 'ਤੇ ਜਾਵਾਂਗੇ ਜਾਂ ਇੰਟਰਨੈਸ਼ਨਲ ਲੈਵਲ 'ਤੇ ਜਾਵਾਂਗੇ, ਉੱਥੇ ਆਪਣਾ ਡੋਪਿੰਗ ਟੈਸਟ ਹੋਏਗਾ।
ਹੂੰ। ਠੀਕ ਹੈ ਜੀ।
ਅਤੇ ਜਦੋਂ ਮੈਡਲ ਆਇਆ, ਮੈਡਲ ਸੈਰਾਮਨੀ ਹੋਈ ਜਾਂ ਆਪਾਂ ਮੈਡਲ ਵਾਲੀ ਕੁਸ਼ਤੀ ਜਿੱਤ ਕੇ ਆਏ, ਡੋਪਿੰਗ ਦੀ ਟੀਮ ਉੱਥੇ ਹੀ ਘੁੰਮਦੀ ਫਿਰਦੀ ਹੁੰਦੀ ਹੈ।
ਹੂੰ। ਹੂੰ।
ਜਦੋਂ ਆਪਾਂ ਕੁਸ਼ਤੀ ਜਿੱਤ ਕੇ ਆਏ, ਉਹਨਾਂ ਨੇ ਆਪਣੀ ਆ ਕੇ ਬਾਂਹ ਫੜ ਲੈਣੀ ਹੈ, ਸਾਈਨ ਕਰਾ ਲੈਣੇ ਆ ਵੀ ਫਾਰਮ ਦੇ ਉੱਪਰ ਸਾਈਨ ਕਰੋ, ਤੁਹਾਡਾ ਡੋਪ ਟੈਸਟ ਲੈਣਾ।
ਹੂੰ। ਹੂੰ। ਠੀਕ ਹੈ ਜੀ।
ਅਤੇ ਜਿੰਨੀ ਦੇਰ ਉਹ ਡੋਪ ਟੈਸਟ ਲੈ ਨਹੀਂ ਲੈਂਦੇ, ਉਨੀ ਦੇਰ ਉਹ ਆਪਣਾ ਖਹਿੜਾ ਨਹੀਂ ਛੱਡਦੇ। ਆਪਾਂ ਨੂੰ ਆਪਦੀ ਮਰਜ਼ੀ ਨਾਲ ਵਾਸ਼ਰੂਮ ਵੀ ਨਹੀਂ ਜਾਣ ਦਿੰਦੇ।
ਠੀਕ ਹੈ।
ਮਤਲਬ ਕਿ ਉਦੋਂ ਆਪਾਂ ਯੂਰਨ ਪਾਸ ਆਪਦੀ ਮਰਜ਼ੀ ਨਾਲ ਨਹੀਂ ਕਰ ਸਕਦੇ, ਉਹਨਾਂ ਦੇ ਸਾਹਮਣੇ ਕਰਨਾ।
ਹੂੰ। ਠੀਕ ਹੈ ਜੀ।
ਅਤੇ ਆਪਾਂ ਕਿਵੇਂ ਸਟੀਰੋਇਡ ਲੈ ਸਕਦੇ ਹਾਂ ਮੈਟ ਵਾਲੀ ਕੁਸ਼ਤੀ ਦੇ ਵਿੱਚ?
ਠੀਕ ਹੈ ਵੀਰੇ।
ਹਾਂਜੀ।
ਤੇ ਮੈਟ ਵਾਲੀ ਕੁਸ਼ਤੀ ਤੇ ਜਿਹੜੀ ਮਿੱਟੀ ਵਾਲੀ ਕੁਸ਼ਤੀ ਆ, ਇਹਦਾ ਕੀ ਕੀ ਫਰਕ ਆ ਵੀਰੇ?
ਹਾਂਜੀ।
ਕਿਉਂਕਿ ਮੈਂ ਇਹ ਦੇਖਿਆ ਵੀ ਆਪਣੇ ਪੰਜਾਬ ਦੇ ਵਿੱਚ ਜ਼ਿਆਦਾਤਰ ਜਾਂ ਹਰਿਆਣੇ ਦੇ ਵਿੱਚ ਜ਼ਿਆਦਾਤਰ ਮਿੱਟੀ ਵਾਲੀ ਕੁਸ਼ਤੀ ਹੁੰਦੀ ਆ ਬਹੁਤ ਜ਼ਿਆਦਾ। ਤੇ ਜਿਵੇਂ ਤੁਸੀਂ ਮੈਟ ਵਾਲੀ ਕੁਸ਼ਤੀ ਵੀ ਦੋ ਤਰ੍ਹਾਂ ਦੀ ਦੱਸਦੇ ਸੀ ਵੀ ਹੁੰਦੀ ਹੈ, ਇੱਕ ਗ੍ਰੀਕੋ ਰੋਮਨ, ਇੱਕ ਹੋਰ ਤਰ੍ਹਾਂ ਦੀ ਹੁੰਦੀ ਹੈ ਕੁਸ਼ਤੀ।
ਹਾਂਜੀ।
ਵੀ ਇਹਦਾ ਫਰਕ ਕੀ ਆ ਮੈਟ ਤੇ ਮਿੱਟੀ ਵਾਲੀ ਕੁਸ਼ਤੀ ਦਾ?
ਮੈਟ ਵਾਲੀ ਕੁਸ਼ਤੀ ਦਾ ਜੇ ਆਪਾਂ ਫਰਕ ਦੀ ਗੱਲ ਕਰੀਏ, ਜੇ ਆਪਾਂ ਇਹਦੇ ਰੂਲਾਂ ਦੀ ਗੱਲ ਕਰੀਏ ਮਿੱਟੀ ਅਤੇ ਮੈਟ ਦੇ, ਮਿੱਟੀ ਦੇ ਵਿੱਚ ਕੋਈ ਰੂਲ ਨਹੀਂ ਹੁੰਦਾ।
ਹੂੰ। ਹੂੰ। ਹੂੰ।
ਅਤੇ ਮੰਨ ਲਓ ਕੁਸ਼ਤੀ ਹੋਈ, ਇੱਕ ਦਿਨ ਦੇ ਵਿੱਚ ਇੱਕ ਕੁਸ਼ਤੀ ਹੋਣੀ ਹੈ, ਉਹ ਕੁਸ਼ਤੀ 10 ਮਿੰਟ ਹੋਵੇ, 20 ਮਿੰਟ ਹੋਵੇ, ਅੱਧਾ ਘੰਟਾ ਹੋਵੇ, ਪੌਣਾ ਘੰਟਾ ਹੋਵੇ, ਉਹ ਮਤਲਬ ਕਿ ਉਹਦੇ 'ਚ ਕੰਡ ਲਾਉਣੀ ਹੁੰਦੀ ਹੈ, ਠੀਕ ਹੈ, ਪਿੱਠ ਪਰਨੇ ਕਰਨਾ ਹੁੰਦਾ।
ਹੂੰ। ਹੂੰ। ਹਾਂ।
ਅਤੇ ਉਹਦੇ 'ਚ ਪਤਾ ਨਹੀਂ ਕਿੰਨਾ ਟਾਈਮ ਉਹ ਬਾਹਾਂ 'ਚ ਬਾਹਾਂ ਪਾ ਕੇ ਖੜ੍ਹੇ ਰਹਿਣ ਅਤੇ ਕਿਤੇ ਹੱਲਾ ਮਾਰਦੇ ਨੇ, ਇੱਕ ਹੱਲਾ ਮਾਰਿਆ 4-5 ਸੈਕਿੰਡ ਦਾ, ਫਿਰ ਰੁਕ ਗਏ।
ਹੂੰ। ਹੂੰ। ਹੂੰ।
ਮਤਲਬ ਕਿ ਰਿਜ਼ਲਟ ਦੀ ਬਹੁਤ ਵੇਟ ਕਰਨੀ ਪੈਂਦੀ ਹੈ।
ਆਲੇ ਦੁਆਲੇ ਜਿੰਨੀ ਆਡੀਅੰਸ ਹੁੰਦੀ ਹੈ, ਬਹੁਤ ਵੇਟ ਕਰਦੀ ਆ ਉਹ।
ਹਾਂਜੀ, ਰਿਜ਼ਲਟ ਦੀ ਵੇਟ ਕਰਨੀ ਪੈਂਦੀ ਆ।
ਹੂੰ। ਹੂੰ।
ਫਿਰ ਹੋ ਗਿਆ, ਜੇ ਆਪਾਂ ਮੈਟ ਦੀ ਕੁਸ਼ਤੀ ਦੇ ਰੂਲਾਂ ਦੀ ਗੱਲ ਕਰੀਏ, ਇਹ 6 ਮਿੰਟ ਦੀ ਕੁਸ਼ਤੀ ਹੁੰਦੀ ਹੈ।
ਹੂੰ। ਠੀਕ ਹੈ ਜੀ।
3 ਮਿੰਟ 30 ਸੈਕਿੰਡ, 3 ਮਿੰਟ।
ਠੀਕ ਹੈ ਵੀਰੇ।
6 ਮਿੰਟਾਂ ਦੇ ਵਿੱਚ 30 ਸੈਕਿੰਡ ਦੀ ਰੈਸਟ ਹੁੰਦੀ ਹੈ, ਜਿੰਨਾ ਸਾਹ ਲੈ ਲਿਆ ਲੈ ਲਿਆ।
ਹੂੰ। ਹੂੰ।
ਅਤੇ 6 ਮਿੰਟ ਦੇ ਵਿੱਚ ਨਿਚੋੜ ਨਿਕਲ ਜਾਂਦਾ। ਜਦੋਂ 6 ਮਿੰਟ ਪੂਰੇ ਹੋਣੇ ਨੇ, ਪਤਾ ਲੱਗ ਜਾਣਾ ਵੀ ਆਹ ਭਲਵਾਨ ਜਿੱਤ ਗਿਆ।
ਹੂੰ। ਠੀਕ ਹੈ ਜੀ।
ਮਿੱਟੀ ਦੀ ਕੁਸ਼ਤੀ ਦੇ ਵਿੱਚ ਇਹ ਨਹੀਂ ਪਤਾ ਵੀ ਬਰਾਬਰ ਛੁਡਵਾ ਦੇਣ, ਜਾਂ ਫਿਰ ਕੀ ਕਰਦੇ ਨੇ, ਕਈ ਵਾਰੀ ਪੁਆਇੰਟ ਦੇ ਉੱਪਰ ਰੱਖ ਦਿੰਦੇ ਨੇ ਵੀ ਜਿਹੜਾ ਇੱਕ ਵਾਰੀ ਫੜ ਗਿਆ ਉਹਨੂੰ ਜੇਤੂ ਕਰਾਰ ਦੇ ਦਿੱਤਾ ਜਾਵੇਗਾ।
ਹੂੰ।
ਮਤਲਬ ਕਿ ਉਹ ਆਪਦੇ ਹਿਸਾਬ ਨਾਲ ਹੀ ਉਹਦਾ ਰਿਜ਼ਲਟ ਕੱਢਣਾ ਪੈਂਦਾ।
ਹੂੰ। ਹੂੰ।
ਅਤੇ ਮੈਟ ਦੀ ਕੁਸ਼ਤੀ ਦੇ ਰੂਲਾਂ ਦੇ ਹਿਸਾਬ ਨਾਲ ਰਿਜ਼ਲਟ ਨਿਕਲਦਾ।
ਹੂੰ।
ਅਤੇ ਇਹ ਹੋ ਗਿਆ, ਇਹਨਾਂ 'ਚ ਫਰਕ ਹੋ ਗਿਆ।
ਤੇ ਜਿਵੇਂ ਆਪਾਂ ਗੱਲ ਕਰੀਏ ਜ਼ੋਰ ਦੀ, ਵੀ ਭਲਵਾਨ 'ਚ ਜ਼ੋਰ ਬਹੁਤ ਹੁੰਦਾ, ਕਿ 6 ਮਿੰਟ 'ਚ ਭਲਵਾਨ ਇੱਕ ਜ਼ੋਰ ਆਪਦਾ ਦਿਖਾ ਦਿੰਦਾ? ਕਿਉਂਕਿ ਆਪਾਂ ਮਿੱਟੀ ਵਾਲੀ ਕੁਸ਼ਤੀ ਦਾ 25-25 ਮਿੰਟ, ਮੈਂ ਆਮ ਕੁਸ਼ਤੀਆਂ ਜਿਹੜੀਆਂ 25 ਮਿੰਟ ਦੀਆਂ ਦੇਖੀਆਂ ਨੇ, ਪਹਿਲਾਂ ਇੱਕ ਭਲਵਾਨ ਜ਼ੋਰ ਕਰਾਉਂਦਾ ਦੂਜੇ ਦਾ, ਫਿਰ ਦੂਜਾ ਕਰਾਉਂਦਾ, ਤੇ 6 ਮਿੰਟ 'ਚ ਤੁਹਾਨੂੰ ਲੱਗਦਾ ਵੀ ਪੂਰਾ ਜ਼ੋਰ ਲੱਗ ਜਾਂਦਾ ਇੱਕ ਭਲਵਾਨ ਦਾ?
ਹਾਂਜੀ, ਵੇਖੋ, ਜਿੰਨੀ ਸਪੀਡ ਘਟਦੀ ਜਾਏਗੀ ਉਨਾ ਟਾਈਮ ਵੱਧਦਾ ਜਾਏਗਾ,
ਹੂੰ। ਹੂੰ।
ਜਿੰਨਾ ਟਾਈਮ ਘਟਦਾ ਜਾਏਗਾ ਉਨੀ ਸਪੀਡ ਵੱਧਦੀ ਜਾਏਗੀ।
ਹੂੰ।
ਹੁਣ ਮੈਟ ਵਾਲੀ ਕੁਸ਼ਤੀ 6 ਮਿੰਟ ਹੁੰਦੇ ਨੇ।
ਹੂੰ।
ਜਿਨ੍ਹਾਂ ਨੂੰ ਮੈਟ ਵਾਲੀ ਕੁਸ਼ਤੀ ਬਾਰੇ ਨਹੀਂ ਪਤਾ, ਉਹਨਾਂ ਨੂੰ ਲੱਗਦਾ ਹੋਏਗਾ ਯਾਰ 6 ਮਿੰਟ ਕਿਤੇ ਕਿੰਨੇ ਕੁ ਹੁੰਦੇ ਨੇ, ਪਰ 6 ਮਿੰਟ ਬਹੁਤ ਜ਼ਿਆਦਾ ਹੁੰਦੇ ਨੇ।
ਹੂੰ। ਜਿਵੇਂ ਕਬੱਡੀ ਦੀ ਰੇਡ 30 ਸੈਕਿੰਡ ਦੀ ਉਹ ਬੱਸ ਕਰਾ ਦਿੰਦੀ ਆ।
30 ਸੈਕਿੰਡ ਹੁੰਦੀ, ਹਾਂ। ਅਤੇ ਇਹਦੇ ਵਿੱਚ ਸਟਰੈਂਥ, ਸਟੈਮਨਾ, ਟੈਕਨੀਕ, ਫਲੈਕਸੀਬਿਲਟੀ, ਹਰ ਚੀਜ਼ ਮੈਟ ਦੇ ਭਲਵਾਨ ਦੇ ਵਿੱਚ ਚਾਹੀਦੀ ਹੁੰਦੀ ਹੈ।
ਹਾਂ। ਹੂੰ। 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 ਹੂੰ।
ਅਤੇ ਮੌਕੇ ਮੁਤਾਬਕ ਅਟੈਕ ਮਾਰਨਾ, ਖੱਬੇ ਵਿਖਾਉਣਾ ਸੱਜੇ ਮਾਰਨਾ, ਸੱਜੇ ਵਿਖਾਉਣਾ ਖੱਬੇ ਮਾਰਨਾ, ਬਹੁਤ ਜ਼ਿਆਦਾ ਮਾਇੰਡ ਆਪਣਾ ਐਕਟਿਵ ਚਾਹੀਦਾ ਇਹਦੇ ਵਿੱਚ।
ਹੂੰ। ਹੂੰ।
ਤੇ 6 ਮਿੰਟਾਂ ਦੇ ਵਿੱਚ ਰਿਜ਼ਲਟ ਨਿਕਲ ਜਾਣਾ। ਤੇ ਫਿਰ ਜਿਹੜੀ ਮਿੱਟੀ ਦੀ ਕੁਸ਼ਤੀ ਆ, ਉਹ ਇੱਕ ਦਿਨ ਦੇ ਵਿੱਚ ਸਿਰਫ ਇੱਕ ਕੁਸ਼ਤੀ ਹੋਣੀ ਆ।
ਹੂੰ। ਹੂੰ। ਹੂੰ।
ਜਿਹੜੀ ਮੈਟ ਦੀ ਕੁਸ਼ਤੀ ਆ, ਇਹਦੇ ਵਿੱਚ ਇੱਕ ਦਿਨ ਦੇ ਵਿੱਚ ਆਪਾਂ ਨੂੰ ਮੈਡਲ ਜਿੱਤਣ ਵਾਸਤੇ ਚਾਰ ਕੁਸ਼ਤੀਆਂ ਵੀ ਲੜਨੀਆਂ ਪੈਂਦੀਆਂ, ਪੰਜ ਵੀ ਲੜਨੀਆਂ ਪੈਂਦੀਆਂ। ਤੇ ਕੁਸ਼ਤੀ ਤਾਂ ਇੱਕ ਆਂਹਦੇ ਨੇ ਵੀ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਸਿਆਣਿਆਂ ਦੀ ਕਹਾਵਤ ਹੈ, 100 ਜ਼ੋਰ ਤੇ ਇੱਕ ਘੋਲ ਇੱਕ ਬਰਾਬਰ ਹੁੰਦੇ ਨੇ।
ਠੀਕ ਹੈ ਜੀ। ਹੂੰ।
ਆਪਾਂ 100 ਜ਼ੋਰ ਕਰ ਲਾਂਗੇ, ਓਨੇ ਨਹੀਂ ਥੱਕਾਂਗੇ ਜਿੰਨੀ ਇੱਕ ਕੁਸ਼ਤੀ ਬਰਾਬਰ ਦੇ ਭਲਵਾਨ ਨਾਲ ਹੋ ਕੇ ਆਪਾਂ ਥੱਕ ਜਾਂਗੇ। ਤੇ ਪੰਜ ਪੰਜ, ਚਾਰ ਚਾਰ ਕੁਸ਼ਤੀਆਂ ਇੱਕ ਦਿਨ ਦੇ ਵਿੱਚ ਲੜਨੀਆਂ, ਤੇ ਮਤਲਬ ਕਿ ਸਰੀਰ ਇੰਨਾ ਜ਼ਿਆਦਾ ਟੁੱਟ ਜਾਂਦਾ ਹੈ, 3 ਦਿਨ ਆਪਣਾ ਸਰੀਰ ਦੁਖਣੋਂ ਨਹੀਂ ਗਾ ਹਟਦਾ, ਜਿਵੇਂ ਕਿਸੇ ਨੇ ਡਾਂਗਾਂ ਨਾਲ ਕੁੱਟਿਆ ਹੁੰਦਾ, ਇੰਨਾ ਮਤਲਬ ਕਿ ਸਰੀਰ 'ਚ ਦਰਦ ਹੁੰਦਾ, ਮਸਲ ਫਟੀਗ ਹੋ ਜਾਂਦੀ ਹੈ।
ਹੂੰ। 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 ਠੀਕ ਹੈ ਜੀ। ਮੈਟ ਵਾਲੀ ਕੁਸ਼ਤੀ ਦੇ ਵਿੱਚ ਪੈਸਾ ਜ਼ਿਆਦਾ ਜਾਂ ਮਿੱਟੀ ਵਾਲੀ ਦੇ ਵਿੱਚ ਵੀਰੇ?
ਇਹਦੇ 'ਚ ਵੇਖੋ, ਜਿਹੜੀ ਹੈਗੀ ਹੈ ਮਿੱਟੀ ਵਾਲੀ ਕੁਸ਼ਤੀ, ਇਹਦੇ 'ਚ ਜਿਹੜੇ ਮਿੱਟੀ ਵਾਲੇ ਭਲਵਾਨ ਨੇ ਉਹ ਪੈਸੇ ਲਈ ਘੁਲਦੇ ਨੇ,
ਹੂੰ। ਹੂੰ।
ਉਹਨਾਂ ਦਾ ਟਾਰਗੇਟ ਹੁੰਦਾ ਵੀ ਇੰਨੇ ਪੈਸੇ ਮਿਲਣਗੇ ਮੈਂ ਘੁਲਾਂਗਾ।
ਹੂੰ।
ਜਿਹੜੀ ਮੈਟ ਵਾਲੀ ਕੁਸ਼ਤੀ ਆ, ਇਹਦੇ ਵਿੱਚ ਪੈਸੇ ਲਈ ਨਹੀਂ ਘੁਲਿਆ ਜਾਂਦਾ।
ਹੂੰ।
ਪਹਿਲਾਂ ਮੈਟ ਵਾਲਾ ਭਲਵਾਨ ਜ਼ਿਲ੍ਹੇ, ਮਤਲਬ ਕਿ ਜ਼ਿਲ੍ਹਾ ਖੇਡਦਾ, ਡਿਸਟ੍ਰਿਕਟ, ਫਿਰ ਡਿਸਟ੍ਰਿਕਟ ਵੱਲੋਂ ਸਟੇਟ ਖੇਡਦਾ, ਫਿਰ ਸਟੇਟ ਵੱਲੋਂ ਨੈਸ਼ਨਲ ਖੇਡਦਾ, ਫਿਰ ਨੈਸ਼ਨਲ ਵੱਲੋਂ ਆਪਣਾ ਨੈਸ਼ਨਲ ਵੱਲੋਂ ਇੰਡੀਆ ਇੰਟਰਨੈਸ਼ਨਲ ਲੈਵਲ 'ਤੇ ਆਪਦੇ ਦੇਸ਼ ਨੂੰ ਰਿਪਰੈਜ਼ੈਂਟ ਕਰਦਾ।
ਹੂੰ। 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 ਹੂੰ।
ਅਤੇ ਜੇ ਉਹ ਕਿਸੇ ਡਿਪਾਰਟਮੈਂਟ ਦੇ ਵਿੱਚ ਹੈ ਤਾਂ ਉਹ ਆਪਦੇ ਡਿਪਾਰਟਮੈਂਟ ਲਈ ਵੀ ਮੈਡਲ ਜਿੱਤਦਾ।
ਠੀਕ ਹੈ ਵੀਰੇ।
ਅਤੇ ਇਹਦੇ 'ਚ ਇਕੱਲਾ ਪੈਸਾ ਨਹੀਂ ਹੈਗਾ, ਇਹਦੇ 'ਚ ਆਪਦੇ ਡਿਪਾਰਟਮੈਂਟ ਦੀ, ਆਪਦੇ ਦੇਸ਼ ਦੀ, ਆਪਦੇ ਮਤਲਬ ਹਰ ਚੀਜ਼ ਦੀ ਇੱਕ ਉਹਦੇ ਵੱਲੋਂ ਖੇਡਦਾ, ਜਿਵੇਂ ਆਪਾਂ ਕਹਿ ਸਕਦੇ ਹਾਂ, ਉਹਨੂੰ ਰਿਪਰੈਜ਼ੈਂਟ ਕਰਦਾ ਹੈ।
ਹੂੰ। ਹੂੰ। ਠੀਕ ਹੈ ਵੀਰੇ।
ਹਾਂਜੀ,
ਇੱਕ ਬੜੀ ਕਹਾਵਤ ਮਸ਼ਹੂਰ ਰਹੀ ਆ ਵੀ ਯਾਰ ਤੂੰ ਤਾਂ ਕਾਗਜ਼ੀ ਪਹਿਲਵਾਨ ਆ। ਕਾਗਜ਼ੀ ਪਹਿਲਵਾਨ ਨੂੰ ਜਿਵੇਂ ਆਪਾਂ ਕੋਈ ਹਲਕੇ ਸਰੀਰ ਦੇ ਨੂੰ ਕਹਿ ਦਿੰਦਾ ਸੀ, ਜਾਂ ਜਿਹੜਾ ਕਦੇ ਜਿੱਤਿਆ ਨਾ ਹੋਵੇ ਉਹਨੂੰ ਕਹਿ ਦਿੰਦਾ ਸੀ ਵੈਸੇ ਚੌੜ ਦੇ ਵਿੱਚ।
ਹਾਂ।
ਕਾਗਜ਼ੀ ਪਹਿਲਵਾਨ ਅਸਲ ਦੇ ਵਿੱਚ ਹੁੰਦਾ ਕੀ ਹੈ ਜੀ?
ਕਾਗਜ਼ੀ ਪਹਿਲਵਾਨ ਨੂੰ ਵੇਖੋ, ਇਹਦਾ ਸਹੀ ਮੀਨਿੰਗ ਇਹ ਹੁੰਦਾ ਵੀ ਕਾਗਜ਼ੀ ਪਹਿਲਵਾਨ ਇੱਕ ਸਰੀਰਕ ਤੌਰ 'ਤੇ ਨਹੀਂ ਕਹਿ ਸਕਦੇ, ਜਿਹੜੇ ਭਲਵਾਨ ਦਾ ਕਾਗਜ਼ਾਂ 'ਚ ਨਾਮ ਚੱਲਦਾ ਹੋਵੇ।
ਹੂੰ। ਅੱਛਾ ਜੀ।
ਜਿਹੜਾ ਮੈਟ ਵਾਲਾ ਭਲਵਾਨ ਹੋਏਗਾ, ਉਹਦਾ ਨਾਮ ਕਾਗਜ਼ਾਂ 'ਚ ਚੱਲਦਾ ਹੋਏਗਾ।
ਹੂੰ।
ਕਿਤੇ ਵੀ ਉਹਦਾ ਜਿੱਥੋਂ ਉਹਨੇ ਮੈਡਲ ਜਿੱਤਿਆ ਉਸ ਸਾਲ ਦਾ ਨੈੱਟ ਦੇ ਉੱਪਰ ਸਰਚ ਮਾਰ ਲਿਓ, ਉਹਦਾ ਰਿਕਾਰਡ ਸਾਹਮਣੇ ਆ ਜਾਏਗਾ ਵੀ ਆਹ ਜਿੱਤਿਆ ਸੀ ਇੱਥੇ।
ਠੀਕ ਹੈ ਜੀ। ਹੂੰ।
ਇਹ ਆਪਾਂ ਇਹ ਕਹਿ ਸਕਦੇ ਵੀ ਇਹ ਕਾਗਜ਼ੀ ਭਲਵਾਨ ਹੈ, ਸਰੀਰਕ ਪੱਖੋਂ ਨਹੀਂ, ਕਾਗਜ਼ਾਂ ਪੱਖੋਂ ਵੀ ਰਿਕਾਰਡ ਪੱਖੋਂ।
ਠੀਕ ਹੈ ਜੀ। ਹਾਂ। ਕਾਗਜ਼ਾਂ ਪੱਖੋਂ। ਠੀਕ ਹੈ ਵੀਰੇ।
ਹਾਂ, ਇਹਦਾ ਕਾਗਜ਼ਾਂ 'ਚ ਨਾਮ ਚੱਲਦਾ, ਇਹਦਾ ਰਿਕਾਰਡ ਹੈ।
ਮੈਂ ਪੈਸੇ ਦੀ ਗੱਲ ਕਰਾਂ ਕਿ ਜਿੰਨਾ ਮਿੱਟੀ ਵਾਲੀ ਕੁਸ਼ਤੀ ਦੇ ਵਿੱਚ ਪੈਸਾ, ਉਨਾ ਪੈਸਾ ਕਮਾਇਆ ਜਾਂਦਾ ਮੈਟ ਵਾਲੀ ਕੁਸ਼ਤੀ ਦੇ ਵਿੱਚ?
ਵੇਖੋ, ਮੈਟ ਵਾਲੀ ਕੁਸ਼ਤੀ ਦੇ ਵਿੱਚ ਪੈਸਾ ਮਿੱਟੀ ਨਾਲੋਂ ਵੀ ਕਿਤੇ ਜ਼ਿਆਦਾ ਕਮਾ ਸਕਦੇ ਹਾਂ ਜੇ ਆਪਾਂ ਏਸ਼ੀਅਨ ਗੇਮਸ, ਓਲੰਪਿਕ ਗੇਮਸ ਦੇ ਵਿੱਚੋਂ ਮੈਡਲ ਜਿੱਤਦੇ ਹਾਂ, ਉਹਦੇ 'ਚ ਤਾਂ ਬਹੁਤ ਜ਼ਿਆਦਾ ਪੈਸਾ ਮਿਲਦਾ।
ਹੂੰ। ਹੂੰ। ਹੂੰ।
ਬਾਕੀ ਜਿਹੜੇ ਦੂਸਰੇ ਕੰਪੀਟੀਸ਼ਨ ਨੇ, ਉਹਨਾਂ ਦੇ ਵਿੱਚੋਂ ਉਨਾ ਜ਼ਿਆਦਾ ਨਹੀਂ ਮਿਲਦਾ ਹੈ, ਪਰ ਜੇ ਆਪਾਂ ਮਿੱਟੀ ਵਾਲੇ ਨਾਲ ਕੰਪੇਅਰ ਕਰੀਏ, ਮਿੱਟੀ ਵਾਲੇ ਨੇ ਰੋਜ਼ ਕਮਾਉਣਾ, ਅਤੇ ਇਹ ਫਰਕ ਰਹਿ ਜਾਂਦਾ।
ਹੂੰ। ਹੂੰ। ਠੀਕ ਹੈ ਵੀਰੇ। ਇੱਕ ਰਿਟਾਇਰਮੈਂਟ ਲਾਈਫ ਭਲਵਾਨ ਦੀ ਕੀ ਹੁੰਦੀ ਹੈ ਵੀਰੇ?
ਜੇ ਮਿੱਟੀ ਵਾਲੇ ਭਲਵਾਨ ਦੀ ਗੱਲ ਕਰੀਏ ਤਾਂ ਜੋ ਉਹਨੇ ਜਿੰਨਾ ਟਾਈਮ ਘੁਲ ਲਿਆ, ਕਮਾ ਲਿਆ, ਉਸ ਤੋਂ ਬਾਅਦ ਫੁੱਲ ਸਟਾਪ ਹੋ ਜਾਣਾ।
ਹੂੰ।
ਜੇ ਆਪਾਂ ਚੰਗਿਆਂ ਦੀ ਗੱਲ ਕਰਦੇ ਹਾਂ, ਚੰਗੇ ਮੈਟ ਵਾਲੇ ਭਲਵਾਨ ਦੀ ਗੱਲ ਕਰੀਏ, ਜੇ ਉਹਦੇ ਕੋਲ ਚੰਗੀ ਜੋਬ ਹੈ ਤਾਂ ਆਪਦੀ ਗੇਮ ਤੋਂ ਰਿਟਾਇਰ ਹੋਣ ਤੋਂ ਬਾਅਦ ਉਹ ਜੋਬ ਕਰੇਗਾ ਅਤੇ ਮੰਨ ਲਓ ਪੁਲਿਸ ਦੇ ਵਿੱਚ ਉਹਦੀ ਸਮੇਂ ਸਿਰ ਪ੍ਰਮੋਸ਼ਨ ਹੋਈ ਜਾਣੀ ਆ ਅਤੇ ਉਹਦੀ ਅਫਸਰੀ ਲਾਈਨ ਅਫਸਰ ਬਣ ਜਾਣਾ ਉਹਨੇ।
ਹੂੰ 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 ਹੂੰ।
ਅਤੇ ਇਹ ਫਰਕ ਹੈ ਆਪਣੇ ਮਿੱਟੀ ਅਤੇ ਮੈਟ ਦੇ ਸਟੈਂਡਰਡ ਦੇ ਵਿੱਚ।
ਠੀਕ ਹੈ ਵੀਰੇ।
ਹਾਂਜੀ,
ਇੱਕ ਕਹਾਵਤ ਬੜੀ ਪ੍ਰਚਲਿਤ ਹੋਈ ਆ ਪਹਿਲਾਂ ਵੀ ਬਹੁਤ ਉਮਰ ਦੇ ਭਲਵਾਨ ਆ ਜਿਹੜੇ ਉਹ ਸੈਦੂ ਘੁਲੀ ਆਉਂਦੇ ਆ ਲੰਮੇ ਟਾਈਮ ਤੱਕ। ਇਹਦਾ ਤੁਸੀਂ ਕੀ ਪ੍ਰਭਾਵ ਮੰਨਦੇ ਹੋ ਕੁਸ਼ਤੀ ਦੇ ਉੱਪਰ ਵੀਰੇ?
ਵੇਖੋ, ਜਿਹੜੀ ਹੁਣ ਇਹਦੇ 'ਚ ਆਪਾਂ ਦੋਵਾਂ ਦਾ ਫਰਕ ਕੱਢੀਏ, ਜਿਹੜੀ ਮੈਟ ਵਾਲੀ ਭਲਵਾਨੀ ਹੈ, ਇਹਦੇ 'ਚ ਆਪਾਂ ਸੈਦੂ ਨਹੀਂ ਘੁਲ ਸਕਦੇ।
ਹੂੰ ਹੂੰ। ਅੱਛਾ ਜੀ।
ਹਾਂ, ਮਤਲਬ ਕਿ ਇੱਕ ਬੋਡੀ ਦੀ ਕਪੈਸਿਟੀ ਹੈ, ਆਪਾਂ 30 ਸਾਲ ਤੱਕ ਭਲਵਾਨੀ ਕਰ ਲਾਂਗੇ, ਮੈਕਸੀਮਮ 35 ਤੱਕ ਕਰ ਲਾਂਗੇ, ਵੱਧ 40 ਤੱਕ ਕਰ ਲਾਂਗੇ, ਜੇ ਆਪਾਂ ਡਿਸਿਪਲਿਨ 'ਚ ਰਹਿ ਕੇ ਵਧੀਆ ਤਰੀਕੇ ਨਾਲ ਡਾਈਟ ਨੂੰ ਮੁੱਖ ਰੱਖ ਕੇ ਕਰਦੇ ਹਾਂ।
ਹੂੰ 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 ਹੂੰ
ਅਤੇ ਜਿਹੜੀ ਮਿੱਟੀ ਵਾਲੀ ਭਲਵਾਨੀ ਆ, ਇਹਦੇ 'ਚ ਜਿੰਨਾ ਚਿਰ ਮਰਜ਼ੀ ਕਰੀ ਜਾਓ, ਹੈ ਇਹਦੀ ਕੋਈ ਲਿਮਟ ਹੀ ਨਹੀਂ ਹੈਗੀ।
ਹੂੰ। ਆ 50-55 ਸਾਲ ਦੇ ਭਲਵਾਨ ਆਮ ਆ।
ਹਾਂ, ਉਹ ਕਰੀ ਜਾਓ। ਹੁਣ 50 ਸਾਲ ਦਾ ਬੰਦਾ ਬਰਾਬਰ ਦੇ ਭਲਵਾਨ ਨਾਲ ਕਿਵੇਂ ਘੁਲੇਗਾ?
ਹੂੰ ਹੂੰ। ਠੀਕ ਹੈ, ਠੀਕ ਹੈ।
ਤੁਸੀਂ ਆਪ ਹੀ ਸਿਆਣੇ ਹੋ ਇਸ ਗੱਲ 'ਤੇ। ਜਿੰਨਾ ਚਿਰ ਮਰਜ਼ੀ ਘੁਲੀ ਜਾਓ।
ਫ੍ਰੀ ਸਟਾਈਲ ਤੇ ਗ੍ਰੀਕੋ ਰੋਮਨ ਕੁਸ਼ਤੀ ਦੇ ਵਿੱਚ ਕੀ ਫਰਕ ਹੈ ਵੀਰੇ?
ਹਾਂ, ਮੈਟ ਦੀ ਕੁਸ਼ਤੀ ਦੇ ਵਿੱਚ ਦੋ ਇਵੈਂਟ ਹੁੰਦੇ ਆ, ਇੱਕ ਫਰੀ ਸਟਾਈਲ ਹੁੰਦਾ, ਇੱਕ ਗ੍ਰੀਕੋ ਰੋਮਨ ਹੁੰਦਾ।
ਹੂੰ ਹੂੰ।
ਮੈਂ ਗ੍ਰੀਕੋ ਰੋਮਨ ਕਰਦਾ।
ਹਾਂਜੀ।
ਗ੍ਰੀਕੋ ਰੋਮਨ ਜਿਹੜੀ ਹੁੰਦੀ ਆ, ਇਹ ਅੱਪਰ ਬੋਡੀ ਰੈਸਲਿੰਗ ਹੁੰਦੀ ਹੈ, ਇਹਦੇ ਵਿੱਚ ਲੱਤ ਨਹੀਂ ਫੜਨੀ ਹੁੰਦੀ।
ਅੱਛਾ ਜੀ। ਹੂੰ
ਅਤੇ ਜਿਹੜੇ ਬਾਹਰ ਦੇ ਭਲਵਾਨ ਨੇ, ਬਾਹਰ ਦੇ ਭਲਵਾਨਾਂ ਦੇ ਮੁਕਾਬਲੇ ਇੰਡੀਆ ਦੇ ਜਿਹੜੇ ਗ੍ਰੀਕੋ ਰੋਮਨ ਦੇ ਭਲਵਾਨ ਨੇ, ਉਹਨਾਂ ਮੁਕਾਬਲੇ ਉਹਨਾਂ ਦੇ ਬਰਾਬਰ ਦੇ ਨਹੀਂ ਹੈਗੇ, ਵੀਕ ਨੇ, ਮਤਲਬ ਕਿ ਉਹਨਾਂ ਦੀ ਗ੍ਰੀਕੋ ਰੋਮਨ ਕਾਫੀ ਤਗੜੀ ਹੈ।
ਹੂੰ ਹੂੰ
ਅਤੇ ਮੈਂ ਤਾਂ ਗ੍ਰੀਕੋ ਰੋਮਨ ਹੀ ਕਰਦਾ ਅਤੇ ਇੰਡੀਆ ਦਾ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਪਹਿਲਾ ਭਲਵਾਨ ਬਣਿਆ ਵੀ ਜਿਹਨੇ ਗ੍ਰੀਕੋ ਰੋਮਨ ਕੁਸ਼ਤੀ ਦੇ ਵਿੱਚ 5 ਮੈਡਲ ਜਿੱਤੇ ਨੇ।
ਹੂੰ। ਅੱਛਾ ਜੀ।
ਹਾਂਜੀ, ਅਤੇ ਇਹ ਫਰਕ ਹੁੰਦਾ। ਬਾਕੀ ਜਿਹੜੀ ਫਰੀ ਸਟਾਈਲ ਹੈ, ਉਹਦੇ ਵਿੱਚ ਓਲੰਪਿਕ 'ਚੋਂ ਮੈਡਲ ਆਪਣੇ 2008 ਤੋਂ ਆਉਂਦੇ ਪਏ ਆ।
ਹੂੰ ਹੂੰ ਹੂੰ।
ਅਤੇ ਜਿਹੜੀ ਗ੍ਰੀਕੋ ਰੋਮਨ ਹੈ, ਇਹਦੇ ਵਿੱਚ ਹਾਲੇ ਵਰਲਡ ਲੈਵਲ 'ਤੇ ਪਰਫੋਰਮੈਂਸ ਆਪਣੀ ਹਾਲੇ ਤੱਕ ਨਹੀਂ ਗਈ ਅਤੇ ਏਸ਼ੀਆ ਲੈਵਲ 'ਤੇ ਹੈਗੀ ਆ।
ਠੀਕ ਹੈ ਜੀ।
ਇਹ ਫਰਕ ਹੁੰਦਾ ਗ੍ਰੀਕੋ ਰੋਮਨ।
ਠੀਕ ਹੈ ਵੀਰੇ। ਤੇ ਇੰਜਰੀ ਦਾ ਬਹੁਤ ਰਹਿੰਦਾ, ਕਿਉਂਕਿ ਪਲੇਅਰ ਨੂੰ ਜੇ ਇੱਕ ਵੀ ਕੋਈ ਮੇਜਰ ਇੰਜਰੀ ਹੈ ਜੇ ਤਕਰੀਬਨ ਉਹਦਾ ਸਾਰਾ ਕੈਰੀਅਰ ਖਰਾਬ ਹੋ ਜਾਂਦਾ ਵੀਰੇ, ਉਹਦੀ ਕੀਤੀ ਕਰਾਈ ਸਾਰੀ ਮਿਹਨਤ ਆ ਜਿਹੜੀ ਉਹ ਮਿੱਟੀ ਹੋ ਜਾਂਦੀ ਆਪਾਂ ਕਹਿ ਦਿੰਦੇ ਹਾਂ।
ਹਾਂਜੀ, ਵੇਖੋ, ਜਿਹੜੀ ਇੰਜਰੀ ਹੈ, ਇੰਜਰੀ ਦਾ ਪਤਾ ਨਹੀਂ ਕਦੋਂ, ਕਿੱਥੇ ਅਤੇ ਕਿੰਨੀ ਹੀ ਹੋ ਜਾਣੀ ਆ।
ਹੂੰ
ਪਰਮਾਤਮਾ ਇਹਦੇ ਤੋਂ ਬਚਾਵੇ, ਪਰਮਾਤਮਾ ਅੱਗੇ ਅਰਦਾਸ ਕਰੇ ਮੈਨੂੰ ਸੱਟ ਫੇਟ ਤੋਂ ਬਚਾਈ ਰੱਖੀ।
ਹੂੰ
ਬਾਕੀ ਜਿਹੜਾ ਮੇਨ ਇੰਜਰੀ ਦਾ ਕਾਰਨ, ਜੋ ਮੇਰਾ ਨਿੱਜੀ ਤਜਰਬਾ ਹੈ, ਇੱਕ ਰੋਂਗ ਪੋਜੀਸ਼ਨ ਕਹਿ ਸਕਦੇ ਹਾਂ।
ਹੂੰ। ਅੱਛਾ ਜੀ।
ਵੈਸੇ ਮੇਰੇ ਅੱਜ ਤੱਕ ਪਰਮਾਤਮਾ ਦੀ ਕਿਰਪਾ ਰਹੀ, ਕਦੇ ਮੇਜਰ ਇੰਜਰੀ ਨਹੀਂ ਹੋਈ। ਥੋੜ੍ਹੀ ਬਹੁਤੀ ਕੋਈ ਮਸਲ ਪੁੱਲ ਹੋ ਗਿਆ, ਉਹ ਗੱਲ ਵੱਖਰੀ ਹੈ।
ਹੂੰ
ਅਤੇ ਆਪਾਂ ਇਹਨੂੰ ਜਿੰਨੀਆਂ ਵੀ ਮੇਰੀਆਂ ਛੋਟੀਆਂ ਮੋਟੀਆਂ ਇੰਜਰੀਆਂ ਹੋਈਆਂ, ਮੈਂ ਇਹੀ ਸਿੱਟਾ ਕੱਢਿਆ ਵੀ ਰੋਂਗ ਪੋਜੀਸ਼ਨ। ਜਦੋਂ ਆਪਾਂ ਰੋਂਗ ਪੋਜੀਸ਼ਨ 'ਤੇ ਅਟੈਕ ਕਰਾਂਗੇ, ਉਦੋਂ ਆਪਣੇ ਇੰਜਰੀ ਹੋਣ ਦੇ ਜ਼ਿਆਦਾ ਚਾਂਸ ਹੋ ਜਾਂਦੇ।
ਹੂੰ।
ਇੰਜਰੀ ਹੋਣ ਦਾ ਆਹੀ ਕਾਰਨ ਹੀ ਹੈ।
ਠੀਕ ਹੈ ਵੀਰੇ।
ਹਾਂਜੀ, ਆਪਾਂ ਸਹੀ ਪੋਜੀਸ਼ਨ 'ਤੇ ਅਟੈਕ ਕਰਦੇ ਹਾਂ, ਆਪਣੀ ਇੰਜਰੀ ਨਹੀਂ ਹੁੰਦੀ।
ਹੂੰ। ਇੱਕ ਗੇਮ ਕਰਨ ਦਾ ਜਾਂ ਭਲਵਾਨੀ ਕਰਨ ਦਾ ਕਹਿ ਲਈਏ, ਜਾਂ ਹੋਰ ਕਬੱਡੀ ਵਾਲੇ ਬੜੇ ਪਲੇਅਰ ਫਿਰਦੇ ਆ, ਕਹਿੰਦੇ ਵੀ ਸਾਨੂੰ ਕਦੇ ਨੌਕਰੀ ਨਹੀਂ ਮਿਲੀ ਹੈਗੀ, ਵੀ ਅਸੀਂ ਮਿਹਨਤ ਬਹੁਤ ਕੀਤੀ ਵੀਰੇ। ਤੇ ਤੁਹਾਨੂੰ ਜੋਬ ਮਿਲੀ ਆ?
ਹਾਂਜੀ ਬਿਲਕੁਲ, ਜਿਵੇਂ ਕਬੱਡੀ ਹੋ ਗਈ ਜਾਂ ਮਿੱਟੀ ਦੀ ਭਲਵਾਨੀ ਹੋ ਗਈ, ਇਹਨਾਂ 'ਤੇ ਨੌਕਰੀ ਨਹੀਂ ਮਿਲਦੀ।
ਹੂੰ ਹੂੰ। ਅੱਛਾ ਵੀਰੇ।
ਹਾਂਜੀ, ਜਿਹੜੀ ਮੈਟ ਦੀ ਭਲਵਾਨੀ ਆ, ਗੱਦੇ ਦੀ ਭਲਵਾਨੀ ਆ, ਇਹਦੇ 'ਤੇ ਨੌਕਰੀ ਮਿਲੇਗੀ। ਅਤੇ ਜਿਵੇਂ ਮੇਰੇ ਕੋਲ ਮੈਂ 2015 'ਚ ਰੇਲਵੇ 'ਚ ਭਰਤੀ ਹੋਇਆ ਸੀ, ਐਜ਼ ਏ ਟਿਕਟ ਕਲੈਕਟਰ ਮੈਨੂੰ ਭਰਤੀ ਕੀਤਾ ਸੀ ਟੈਲੈਂਟ ਕੋਟੇ 'ਚ।
ਠੀਕ ਹੈ ਵੀਰੇ। ਹੂੰ ਹੂੰ
ਇੱਕ ਹੁੰਦਾ ਨਾ ਵੈਸੇ ਭਰਤੀ ਨਿਕਲਣੀ, ਆਪਾਂ ਫਾਰਮ ਭਰਨੇ, ਇੱਕ ਬਾਏ ਨੇਮ ਵੈਕੈਂਸੀ ਮੰਗਣੀ ਬੋਰਡ ਤੋਂ ਵੀ ਇਸ ਪਲੇਅਰ ਨੂੰ ਅਸੀਂ ਭਰਤੀ ਕਰਨਾ ਅਤੇ ਸਾਨੂੰ ਇਹਦੇ ਨਾਮ ਦੀ ਵੈਕੈਂਸੀ ਦਿਓ, ਉਹਨੂੰ ਕਹਿੰਦੇ ਟੈਲੈਂਟ ਕੋਟਾ।
ਹੂੰ। ਅੱਛਾ। ਹੂੰ ਹੂੰ। ਜੀ।
2015 'ਚ ਮੈਨੂੰ ਰੇਲਵੇ 'ਚ ਟੈਲੈਂਟ ਕੋਟੇ 'ਚ ਭਰਤੀ ਕੀਤਾ ਗਿਆ ਸੀ।
ਹੂੰ।
ਫਿਰ 2017 ਦੇ ਵਿੱਚ ਪੰਜਾਬ ਪੁਲਿਸ ਸਬ ਇੰਸਪੈਕਟਰ ਦੀ ਭਰਤੀ ਆਈ ਸੀ ਅਤੇ ਉਹਦੇ ਵਿੱਚ ਭਰਤੀ ਮੈਂ ਹੋ ਗਿਆ ਸੀ Sub inspector.
ਅੱਛਾ ਜੀ। ਠੀਕ ਹੈ। ਲੋਕਾਂ ਨੂੰ ਇੱਕ ਨੌਕਰੀ ਨਹੀਂ ਮਿਲਦੀ, ਤੁਸੀਂ ਇੱਕ ਛੱਡ ਕੇ ਫੇਰ ਦੂਜੀ ਲਈ।
ਹਾਂਜੀ, ਇਹ ਤਾਂ ਮੈਂ ਚੁਆਇਸ ਦੀਆਂ ਨੌਕਰੀਆਂ ਲਈਆਂ ਨੇ। ਇਸ ਤੋਂ ਪਹਿਲਾਂ ਵੀ ਮੈਨੂੰ ਕਾਫੀ ਆਰਮੀ, ਏਅਰ ਫੋਰਸ, ਨੇਵੀ, ਕਾਫੀ ਮੈਨੂੰ ਔਫਰਾਂ ਆਉਂਦੀਆਂ ਸੀ, ਪਰ ਚਲੋ ਪਰਮਾਤਮਾ ਦੀ ਕਿਰਪਾ ਸੀ, ਉਹਨੇ ਵਧੀਆ ਪਰਫੋਰਮ ਕਰਵਾਇਆ ਅਤੇ ਚੁਆਇਸ ਦੀ ਨੌਕਰੀ ਹੀ ਲਈ ਹੈ।
ਹੂੰ ਹੂੰ। ਠੀਕ ਹੈ ਜੀ। ਹੂੰ ਹੂੰ ਹੂੰ।
ਰੇਲ ਦੀ ਵੀ ਮੈਂ ਇਹ ਲਈ ਸੀ ਵੀ ਜਦੋਂ ਮੈਨੂੰ ਹੋਰ ਮਿਲੇਗੀ ਤਾਂ ਮੈਂ ਇਹਨੂੰ ਛੱਡ ਦੂੰਗਾ।
ਠੀਕ ਹੈ ਵੀਰੇ। ਚਲੋ ਸ਼ੋਭੇ ਸ਼ਾਮਾਂ ਨੇ ਤੁਹਾਡੇ ਲਈ ਆਉਣ ਵਾਲੇ ਫਿਊਚਰ ਵਾਸਤੇ, ਕਿਉਂਕਿ ਅੱਜ ਵੀ ਤੁਸੀਂ ਵੀਰੇ ਹਰਪ੍ਰੀਤ ਓਨੀ ਮਿਹਨਤ ਕਰ ਰਹੇ ਹੋ ਜਿੰਨੀ ਡੇ ਫਸਟ ਤੁਸੀਂ ਲੱਗੇ ਹੋਏ ਸੀ, ਵੀ ਅੱਜ ਵੀ ਤੁਹਾਡੇ ਕੰਪੀਟੀਸ਼ਨ ਓਨੀ ਹਾਰਡ ਨੇ।
ਹਾਂਜੀ ਬਿਲਕੁਲ। ਹਾਂਜੀ,
ਤੇ ਕੀ ਸਾਡੇ ਨੌਜਵਾਨਾਂ ਨੂੰ ਤੁਸੀਂ ਸੁਨੇਹਾ ਦੇਣਾ ਚਾਹੋਗੇ ਵੀਰੇ?
ਨੌਜਵਾਨਾਂ ਨੂੰ ਸੁਨੇਹਾ ਇਹੀ ਆ ਵੀ ਪਹਿਲਾਂ ਤਾਂ ਆਪਾਂ ਨੂੰ ਸਹੀ ਗਲਤ ਦਾ ਪਤਾ ਹੋਣਾ ਚਾਹੀਦਾ, ਸਮਾਜ ਦੇ ਵਿੱਚ ਸਹੀ ਕੀ ਚੱਲ ਰਿਹਾ ਅਤੇ ਗਲਤ ਕੀ ਚੱਲ ਰਿਹਾ, ਆਪਾਂ ਸੰਗਤ ਕਿਵੇਂ ਦੀ ਕਰਨੀ ਹੈ।
ਹੂੰ ਹੂੰ ਹੂੰ
ਜਦੋਂ ਆਪਾਂ ਨੂੰ ਸਹੀ ਗਲਤ ਦਾ ਪਤਾ ਹੀ ਨਹੀਂ ਹੈਗਾ, ਜਿਹੋ ਜਿਹੀ ਸੰਗਤ ਕਰਾਂਗੇ ਉਹੋ ਜਿਹੇ ਹੋ ਜਾਵਾਂਗੇ।
ਹੂੰ
ਜੇ ਆਪਾਂ ਨੂੰ ਸਹੀ ਗਲਤ ਦਾ ਪਤਾ ਹੋਵੇਗਾ ਫਿਰ ਹੀ ਆਪਾਂ ਚੰਗੀ ਸੰਗਤ ਕਰਾਂਗੇ, ਚੰਗੇ ਪਾਸੇ ਜਾਵਾਂਗੇ, ਚੰਗੇ ਪਾਸੇ ਆਪਣਾ ਰੁਝਾਅ ਹੋਵੇਗਾ।
ਹੂੰ ਹੂੰ।
ਵੀ ਆਪਣੇ ਆਪ ਨੂੰ ਚੰਗੇ ਪਾਸੇ ਲਾਓ, ਮਿਹਨਤ ਕਰੋ, ਕਿਸੇ ਵੀ ਕੰਮ ਦੇ ਵਿੱਚ ਤੁਸੀਂ ਮਿਹਨਤ ਕਰਦੇ ਹੋ ਉਹਨੂੰ ਲਗਨ ਨਾਲ ਕਰੋ, ਦੁਨੀਆਂਦਾਰੀ ਤੋਂ ਖਿਆਲ ਹਟਾ ਕੇ ਆਪਦੇ ਕੰਮ ਦੇ ਵਿੱਚ ਫੋਕਸ ਕਰੋ।
ਬਿਲਕੁਲ ਜੀ। ਹੂੰ ਹੂੰ ਹੂੰ।
ਫਿਰ ਉਸ ਤੋਂ ਬਾਅਦ ਕਿਸਮਤ ਹੈ। ਅਤੇ ਫਿਰ ਕਿਸਮਤ ਦੀ ਗੱਲ ਆ ਜਾਂਦੀ ਹੈ।
ਅੱਛਾ ਜੀ।
ਆਮ ਤੌਰ 'ਤੇ ਕਹਿ ਦਿੰਦੇ ਨੇ ਵੀ ਕਿਸਮਤ ਮਿਹਨਤ ਨਾਲੋਂ ਵੀ ਮਿਹਨਤ ਕਿਸਮਤ ਨੂੰ ਬਦਲ ਦਿੰਦੀ ਹੈ।
ਹੂੰ ਹੂੰ ਹੂੰ। ਹਾਂ ਹਾਂ।
ਨਾ ਤਾਂ ਇਕੱਲੀ ਕਿਸਮਤ ਕੁਛ ਕਰਦੀ ਹੈ, ਨਾ ਇਕੱਲੀ ਮਿਹਨਤ ਕੁਛ ਕਰਦੀ ਹੈ।
ਠੀਕ ਹੈ ਵੀਰੇ।
ਮੇਰਾ ਮੰਨਣਾ ਇਹ ਆ ਵੀ 90% ਮਿਹਨਤ, 10% ਕਿਸਮਤ।
ਹੂੰ।
ਜੇ ਆਪਾਂ 90% ਮਿਹਨਤ ਕਰਦੇ ਹਾਂ, 10% ਕਿਸਮਤ ਸਾਥ ਨਹੀਂ ਦਿੰਦੀ, ਤਾਂ ਫਿਰ 90% ਮਿਹਨਤ ਵੀ ਕੁਛ ਨਹੀਂ ਕਰਦੀ।
ਠੀਕ ਹੈ।
ਇਹ ਮੇਰਾ ਨਿੱਜੀ ਤਜਰਬਾ ਵੀ ਬੜੇ।
ਕਿਤੇ ਨਾ ਕਿਤੇ ਲੱਕ ਤੁਹਾਡਾ ਸਾਥ ਦੇਣਾ ਵੀ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਜ਼ਰੂਰੀ ਹੈ ਜੀ।
ਹੂੰ
ਸਾਰੀਆਂ ਚੀਜ਼ਾਂ ਮੰਨ ਲਓ ਭਲਵਾਨੀ ਕਰਨ ਵਾਸਤੇ ਉਹਦੇ ਕੋਲ ਭਲਵਾਨ ਨੂੰ ਪਰਿਵਾਰ ਵੱਲੋਂ ਵੀ ਸਪੋਰਟ ਹੋਣੀ ਚਾਹੀਦੀ ਆ, ਪੈਸੇ ਧੇਲੇ ਦੀ।
ਹੂੰ
ਚਲੋ ਪਰਿਵਾਰ ਵੱਲੋਂ ਮੰਨ ਲਓ ਉਹਦਾ ਖਰਚਾ ਆਉਂਦਾ, ਉਹਨੇ ਸ਼ੁਰੂ ਕੀਤੀ ਹੈ।
ਹੂੰ
ਕਈ ਪਰਿਵਾਰ ਪੈਸੇ ਦੇਣ ਤੋਂ ਥੋੜ੍ਹਾ ਜਿਹਾ ਕਰਦੇ ਨੇ ਵੀ ਇੰਨਾ ਖਰਚਾ ਹੁੰਦਾ, ਇਹ ਟੈਨਸ਼ਨ ਨਹੀਂ ਭਲਵਾਨ ਨੂੰ ਹੋਣੀ ਚਾਹੀਦੀ, ਹੋਰ ਘਰ ਦੀ ਕੋਈ ਨਹੀਂ ਹੋਣੀ ਚਾਹੀਦੀ।
ਹੂੰ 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 ਹੂੰ।
ਸਾਰਾ ਉਹਦਾ ਫੋਕਸ ਆਪਦੀ ਗੇਮ ਦੇ ਉੱਤੇ ਹੋਣਾ ਚਾਹੀਦਾ।
ਠੀਕ ਹੈ। ਇੱਕ ਕਹਾਵਤ ਬਹੁਤ ਸੁਣੀ ਹੋਣੀ ਤੁਸੀਂ ਵੀ ਵੀਰੇ, ਕਹਿੰਦੇ ਵੀ ਭਲਵਾਨ ਦਾ ਜਿਹੜਾ ਮਤਲਬ ਵੀ ਬੁਢਾਪਾ ਕਹਿ ਲਈਏ ਵੀ ਉਹ ਬਹੁਤ ਤੰਗ ਕਰਦਾ ਉਹਨੂੰ, ਇਹ ਗੱਲ ਸੱਚ ਆ?
ਬੁਢਾਪਾ ਆਪਾਂ ਇਹਨੂੰ ਕਿਹੜੇ ਟੌਪਿਕ 'ਤੇ ਗੱਲ ਕਰੀਏ?
ਵੀ ਸਰੀਰਕ, ਹਾਂ, ਵੀ ਬਹੁਤ ਤੰਗ ਹੁੰਦੇ ਨੇ ਉਹਦੇ ਹੱਡ ਜੋੜ।
ਵੀ ਸਰੀਰਕ ਪੱਖੋਂ? ਵੇਖੋ, ਜਿਹੜੇ ਪੁਰਾਣੇ ਭਲਵਾਨ ਸੀ, ਉਦੋਂ ਉਹਨਾਂ ਨੂੰ ਨਾ ਮਿਹਨਤ ਕਰਨ ਦੀ ਜ਼ਿਆਦਾ ਨੌਲੇਜ ਨਹੀਂ ਸੀ ਹੈਗੀ।
ਹੂੰ। ਹੂੰ।
ਉਹ ਜ਼ਿਆਦਾ ਨਾ ਬੈਠਕਾਂ ਦੇ ਉੱਪਰ ਜ਼ੋਰ ਦਿੰਦੇ ਸੀ।
ਹੂੰ।
ਇਹਦਾ ਮਤਲਬ ਇਹ ਨਹੀਂ ਹੁੰਦਾ ਜੀ ਆਪਾਂ ਜ਼ਿਆਦਾ ਮਿਹਨਤ ਕਰਦੇ ਹਾਂ ਤੇ ਆਪਾਂ ਜ਼ਿਆਦਾ ਤਗੜੇ ਹੋਵਾਂਗੇ। ਮਿਹਨਤ ਕਰਨੀ ਚਾਹੀਦੀ ਹੈ, ਪਰ ਟੂ the point, ਜ਼ਰੂਰਤ ਅਨੁਸਾਰ।
ਹੂੰ। ਹੂੰ। ਠੀਕ ਹੈ ਜੀ। ਹੂੰ।
ਪਾਗਲਾਂ ਤਰ੍ਹਾਂ ਨਹੀਂ ਵੀ ਆਪਾਂ ਮਾਰ ਮਾਰ ਬੈਠਕਾਂ ਤੇ ਆਪਦੇ ਹੱਡ ਗੋਡੇ ਖੋਚਲੇ ਕਰ ਲਈਏ।
ਹੂੰ।
ਆਪਾਂ ਕੰਪੀਟੀਸ਼ਨ ਤੋਂ ਆਏ, ਹੁਣ ਮੈਂ ਕੰਪੀਟੀਸ਼ਨ ਖੇਡਣ ਜਾਂਦਾ, ਮੈਂ ਕੰਪੀਟੀਸ਼ਨ ਤੋਂ ਮੈਨੂੰ ਹਾਰ ਮਿਲਦੀ ਹੈ, ਮੈਂ ਇਹ ਨੋਟ ਕਰਦਾ ਵੀ ਮੈਂ ਹਾਰਿਆ ਕਿਉਂ ਆ।
ਹੂੰ।
ਮੈਂ ਆਪਦੇ ਕੋਚ ਸਾਹਿਬ ਨੂੰ ਵੀ ਪੁੱਛਦਾ ਮੈਂ ਕਿਉਂ ਹਾਰਿਆ, ਆਪਣੇ ਆਪ ਵੀ ਨੋਟ ਕਰਦਾ।
ਹੂੰ। ਹੂੰ।
ਜਿਹੜੀ ਮੇਰੀ ਹਾਰ ਦਾ ਕਾਰਨ ਹੁੰਦਾ, ਕਮੀ ਹੁੰਦੀ ਹੈ, ਮੈਂ ਉਸ ਚੀਜ਼ ਨੂੰ ਦੂਰ ਕਰਦਾ।
ਹੂੰ।
ਇਹ ਨਹੀਂ ਗਾ ਵੀ ਜੇ ਮੈਂ ਹਾਰ ਕੇ ਆਇਆ ਤੇ ਮੈਂ ਆ ਕੇ ਡੰਡ ਸਪਾਟੇ ਉਹਨਾਂ ਦੇ ਉੱਤੇ ਜ਼ੋਰ ਦੇ ਤਾ, ਕੱਲ੍ਹ ਨੂੰ ਮੈਂ ਫੇਰ ਹਾਰ ਕੇ ਆਇਆ ਫੇਰ ਜ਼ੋਰ ਦੇ ਤਾ, ਫੇਰ ਹਾਰ ਕੇ ਆਇਆ ਫੇਰ ਆਖਾਂਗਾ ਮੇਰੀ ਤਾਂ ਕਿਸਮਤ ਮਾੜੀ ਹੈ।
ਹੂੰ। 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 ਹੂੰ।
ਆਪਦੀ ਕਮੀ ਕੱਢਣ ਨਾਲ ਹੀ ਤਰੱਕੀ ਹੁੰਦੀ ਹੈ।
ਹੂੰ।
ਜਿੰਨੀ ਦੇਰ ਆਪਾਂ ਆਪਦੀ ਕਮੀ 'ਤੇ ਫੋਕਸ ਨਹੀਂ ਕਰਦੇ, ਉਨੀ ਦੇਰ ਆਪਾਂ ਅੱਗੇ ਨਹੀਂ ਵੱਧ ਸਕਦੇ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਵੀਰੇ, ਇੱਕ ਜਿਵੇਂ ਆਪਾਂ ਕਾਗਜ਼ੀ ਪਹਿਲਵਾਨ ਦੀ ਗੱਲ ਕੀਤੀ ਹੈ ਨਾ, ਕਈ ਵਾਰ ਜਿਵੇਂ ਕੋਈ ਮੈਟ ਵਾਲੀ ਕੁਸ਼ਤੀ ਕਰਦਾ ਤਾਂ ਕਈ ਵਾਰ ਕਾਗਜ਼ਾਂ ਦੇ ਵਿੱਚ ਹੀ ਰਿਕਾਰਡ ਉਹਦਾ ਰਹਿ ਜਾਂਦਾ ਵੀ ਉਹ ਆਪਦੇ ਪਰਿਵਾਰ ਨੂੰ ਪਾਲਣ ਦੀ ਸਮਰੱਥਾ ਵੀ ਭਲਵਾਨ ਨਹੀਂ ਰੱਖਦਾ, ਹਾਲਾਂਕਿ ਸ਼ਾਇਦ ਮਿੱਟੀ ਵਾਲਾ ਭਲਵਾਨ ਉਦੋਂ ਵੱਧ ਕਮਾਈ ਕਰ ਜਾਂਦਾ।
ਹਾਂ, ਵੇਖੋ, ਇਹ ਤਾਂ ਹੁਣ ਡਿਪੈਂਡ ਕਰਦਾ ਵੀ ਜਿਹੜਾ ਉਹ ਮੈਟ ਦਾ ਭਲਵਾਨ ਸੀ, ਉਹਦਾ ਮੈਟ ਦੇ ਉੱਤੇ ਸਟੈਂਡਰਡ ਕੀ ਸੀ।
ਹੂੰ।
ਜੇ ਮੰਨ ਲਓ ਉਹਦੇ ਕੋਲ ਨੈਸ਼ਨਲ 'ਚੋਂ ਮੈਡਲ ਵੀ ਹੈਗੇ ਨੇ, ਉਹਨੂੰ ਨੌਕਰੀ ਨਹੀਂ ਮਿਲੀ।
ਠੀਕ ਹੈ ਜੀ।
ਕਈ ਵਾਰੀ ਸਰਕਾਰਾਂ ਸਮੇਂ ਸਿਰ ਨੌਕਰੀ ਨਹੀਂ ਕੱਢਦੀਆਂ, ਉਹ ਓਵਰੇਜ ਹੋ ਜਾਂਦਾ ਅਤੇ ਇਹ ਵੀ ਕਾਰਨ ਹੁੰਦਾ।
ਹੂੰ। ਹੂੰ। ਹੂੰ।
ਅਤੇ ਬਾਕੀ ਜਦੋਂ ਮੈਟ ਦੀ ਭਲਵਾਨੀ ਕਰਨ ਤੋਂ ਬਾਅਦ ਜਿਹਨੂੰ ਨਹੀਂ ਵੀ ਕੁਛ ਮਿਲਦਾ, ਅਤੇ ਉਹਦੇ ਕੋਲ ਇੱਕ ਆਪਸ਼ਨ ਹੁੰਦੀ, ਉਹ NIS ਕਰ ਲੈਂਦਾ, ਕੋਚਿੰਗ ਦਾ ਕੋਰਸ ਕਰ ਲੈਂਦਾ।
ਹੂੰ। ਹੂੰ।
9 ਮਹੀਨੇ ਦਾ ਪਟਿਆਲੇ NIS 'ਚ ਕੋਰਸ ਹੁੰਦਾ ਅਤੇ ਉਹ ਕਰਕੇ ਅਤੇ ਕੱਲ੍ਹ ਨੂੰ ਉਹਨੂੰ ਕੋਚ ਲੱਗਣ ਦੀ ਵੀ ਆਫਰ ਉਹਦੇ ਕੋਲ ਹੁੰਦੀ ਹੈ।
ਹਾਂਜੀ। ਹੂੰ।
ਉਹ ਕੋਚ ਲੱਗ ਸਕਦਾ ਜੇ ਉਹਦੇ ਕੋਲ ਨੈਸ਼ਨਲ ਲੈਵਲ 'ਤੇ ਸਰਟੀਫਿਕੇਟ ਹੈਗੇ ਨੇ।
ਹੂੰ। ਹੂੰ।
ਇਹ ਉਹਦਾ ਆਪਸ਼ਨ ਹੁੰਦੀ ਹੈ ਮੈਟ ਵਾਲੇ ਭਲਵਾਨ ਦੇ ਕੋਲ। ਹਾਂ, ਜੇ ਪੱਕੇ ਨਹੀਂ ਰੱਖਦੇ, ਕੱਚੇ ਤਾਂ ਰੱਖਦੇ ਨੇ ਨਾ।
ਠੀਕ ਹੈ ਵੀਰੇ। ਠੀਕ ਹੈ ਜੀ।
ਹਾਂ, ਇਹ ਦੋਵੇਂ ਚੀਜ਼ਾਂ ਹੁੰਦੀਆਂ ਨੇ।
ਤੇ ਇਹ 'ਚ ਕਿਉਂਕਿ ਬਹੁਤ ਮੈਨੂੰ ਲੱਗਦਾ ਵੀ ਭਾਰੀ ਮਾਤਰਾ 'ਚ ਬੰਦਾ ਪੈਸਾ ਸ਼ਾਇਦ ਕਮਾ ਜਾਂਦਾ ਮਿੱਟੀ ਵਾਲੀ ਕੁਸ਼ਤੀ ਦੇ ਵਿੱਚ।
ਬਿਲਕੁਲ, ਵੇਖੋ, ਮਿੱਟੀ ਵਾਲੀ ਉਹ ਇੱਕ ਅਲੱਗ ਦੁਨੀਆ, ਜਿਹੜੀ ਮੈਟ ਵਾਲੀ ਉਹ ਇੱਕ ਅਲੱਗ ਦੁਨੀਆ।
ਹੂੰ। ਹੂੰ।
ਮਿੱਟੀ ਦੇ ਵਿੱਚ ਜਿਹੜਾ ਮੋਟਾ ਪੈਸਾ ਹੈ ਉਹ ਬਣਦਾ ਹੈ ਇੱਕ ਨੰਬਰ ਜੋੜ, ਦੋ ਨੰਬਰ ਜੋੜ, ਤਿੰਨ ਨੰਬਰ ਜੋੜ, ਅਤੇ ਬਾਕੀ ਜਿਹੜੇ ਉਦੋਂ ਥੱਲੇ ਨੇ ਉਹਨਾਂ ਦਾ ਤਾਂ ਖਰਚਾ ਪਾਣੀ ਚੱਲਦਾ।
ਹੂੰ। ਹੂੰ।
ਅਤੇ ਬਾਕੀ ਜਦੋਂ ਕਿਸੇ ਵੀ ਕੰਮ ਦੇ ਵਿੱਚ ਕੋਈ ਵੀ ਕਿੱਤਾ, ਜੇ ਬੰਦੇ ਕੋਲ ਇਕੱਠਾ ਇੱਕੋ ਵਾਰ ਪੈਸਾ ਆ ਜਾਏ ਨਾ, ਅਤੇ ਇੱਕੋ ਵਾਰ ਪੈਸਾ ਆਇਆ ਦਿਮਾਗ ਵੀ ਖਰਾਬ ਕਰ ਦਿੰਦਾ।
ਹੂੰ। ਹੂੰ।
ਜਿਹੜਾ ਥੋੜ੍ਹਾ ਥੋੜ੍ਹਾ ਕਰਕੇ ਆਉਣਾ, ਉਹਦੇ ਨਾਲ ਬੰਦੇ ਦਾ ਦਿਮਾਗ ਵੀ ਸਹੀ ਰਹਿੰਦਾ, ਬਿਲਕੁਲ, ਹਾਂ।
ਸੰਤੁਲਨ 'ਚ ਰਹਿੰਦਾ ਬੰਦਾ।
ਉਹਦੇ 'ਚ ਹੰਕਾਰ ਆ ਜਾਂਦਾ ਹੈ, ਉਹਦਾ ਆਪਦਾ ਕੰਮ ਕਰਨ ਤੋਂ ਉਹਦਾ ਫੋਕਸ ਘੱਟ ਜਾਂਦਾ।
ਠੀਕ ਹੈ। ਹੂੰ।
ਅਤੇ ਜਿਹੜਾ ਥੋੜ੍ਹਾ ਥੋੜ੍ਹਾ ਪੈਸਾ ਆਉਣਾ ਮੇਰੇ ਹਿਸਾਬ ਨਾਲ ਉਹ ਜ਼ਿਆਦਾ ਵਧੀਆ ਇੱਕ ਵਾਰ ਇਕੱਠਾ ਹੋਣ ਨਾਲ। ਅਤੇ ਬਾਕੀ ਆਪੋ ਆਪਣੀ ਸੋਚ ਹੈ ਸਭ ਦੀ, ਆਪਾਂ ਕਿਸੇ ਨੂੰ ਇਸ ਚੀਜ਼ ਦੀ ਕੋਈ ਉਹ ਨਹੀਂ ਗੇ ਕਰਦੇ ਵੀ ਗਲਤ ਸਹੀ ਨਹੀਂ ਕਹਿੰਦੇ ਇਹਨੂੰ, ਆਪਦੀ ਆਪਦੀ ਸੋਚ ਹੁੰਦੀ ਹੈ।
ਠੀਕ ਹੈ ਵੀਰੇ। ਸੋਚ, ਹਾਂ। ਹੂੰ ਹੂੰ। ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਤੁਹਾਨੂੰ ਅੱਜ ਮੈਂ ਭਲਵਾਨ Harpreet Singh Sandhu ਦੇ ਨਾਲ ਮਿਲਾਇਆ।
ਤੇ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ? ਅਸੀਂ ਭਲਵਾਨੀ ਦੀਆਂ ਕਾਫੀ ਗੱਲਾਂ ਜਿਹੜੀਆਂ ਤੁਹਾਡੇ ਨਾਲ ਡਿਸਕਸ ਕੀਤੀਆਂ, ਖਾਸ ਕਰਕੇ ਡਾਈਟ ਦੇ ਉੱਪਰ ਵੀ। ਇੱਕ ਵੈਜੀਟੇਰੀਅਨ ਭਲਵਾਨ ਵੀ ਹੈ ਜਿਹੜਾ ਉਹ ਤਿਆਰ ਹੋ ਸਕਦਾ, ਮੈਡਲ ਆਪਣੇ ਦੇਸ਼ ਲਈ, ਆਪਦੀ ਸਟੇਟ ਲਈ ਲੈ ਕੇ ਆ ਸਕਦਾ। ਸਾਡੀ ਵੀਡੀਓ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਠੀਕ ਹੈ ਜੀ, thank you.